ਪਾਉਂਦੀ ਹੈ।
ਮੈਨੂੰ ਹਲਦੀ ਪੀਹ ਕੇ ਦਿਖਾਓ, ਹਲਦੀ ਦਾ ਨਾਮ ਲਿਆ ਸੀ।
ਹਾਂ ਹਾਂਜੀ ਹਾਂਜੀ, ਪਾਊਡਰ ਬਣਾ ਦਿਓ।
ਹਾਂ, ਇਹਨੂੰ ਕਹਿੰਦੇ ਆ ਘਰ ਦੀ ਹਲਦੀ। ਫਿਰ ਠੰਡੀ ਪਈ ਆ ਬਾਈ, ਹੈਂ?
ਠੰਡੀ ਠੰਡੀ ਠੰਡੀ।
ਆਹ ਇਹ ਘਰ ਦੀ ਹਲਦੀ ਓਏ, ਨਹੀਂ ਆਪੇ ਹੀ ਖਿੱਚਣਾ।
ਹਾਂ, ਦਸ ਤੋਂ ਆਪੇ ਅੱਠ ਐਂਪੀਅਰ ਆ। ਆਹ ਦੇਖੋ, ਚੱਕੀ ਬਿਲਕੁਲ ਲੋਡ ਨਹੀਂ ਲੈ ਰਹੀ, ਆਰਾਮ ਨਾਲ ਚੱਲੀ ਜਾਂਦੀ ਆ। ਭਾਈ ਤਿੰਨ ਨੰਬਰ ਜਾਲੀ ਪਾਈ ਸੀ, ਦੇਖੋ ਬੇਸਣ ਦੇਖੋ, ਦੇਖੀ।
ਡਾਇਰੈਕਟ ਖਾਣ ਨੂੰ ਜੀ ਕਰਦਾ ਬੇਸਣ ਕੱਚਾ। ਹਰਭਜਨ ਬਾਈ, ਫਿਰ ਇਹਨਾਂ ਦੇ ਹੁਣ ਆਪਾਂ ਰੇਟ ਦੀ ਗੱਲ ਵੀ ਕਰ ਲਈਏ।
ਹਾਂਜੀ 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 ਹਾਂਜੀ।
ਨਹੀਂ ਬਹੁਤ ਵੀ ਸੱਜਣੋ, ਅੱਜ ਦੀ ਵੀਡੀਓ ਨਾਲ ਤੁਹਾਡੇ ਘਰ ਚੋਂ ਅੱਧਾ ਕਲੇਸ਼ ਮੁੱਕ ਜਾਣਾ। ਬੇ ਕਣਕ ਸਿੱਟ ਲਿਆ ਵੇ ਚੱਕੀ ਤੇ, ਬੇ ਚੱਕ ਲਿਆ ਵੇ। ਪਹਿਲਾਂ ਤਿੰਨ ਦਿਨ ਬੁੜੀਆਂ ਲੜਦੀਆਂ ਸਿੱਟ ਕੇ ਆਉਣ ਨੂੰ, ਫਿਰ ਤਿੰਨ ਚਾਰ ਦਿਨ ਲੜਦੀਆਂ ਚੱਕ ਕੇ ਲਿਆਉਣ ਨੂੰ। ਜਿਨ੍ਹਾਂ ਦੇ ਖੇਤਾਂ 'ਚ ਘਰ ਹੁੰਦੇ ਆ, ਜਾਂ ਜਿਨ੍ਹਾਂ ਨੇ ਕੋਈ ਸਪੈਸ਼ਲ ਵਿੱਚ ਕਣਕ ਦੇ ਪਵਾ ਕੇ ਖਾਣਾ ਹੁੰਦਾ, ਜਾਂ ਜਿਨ੍ਹਾਂ ਨੇ ਐਮਪੀ ਤੋਂ ਕਣਕ ਮੰਗਾਈ ਹੁੰਦੀ ਆ, ਜਿਨ੍ਹਾਂ ਨੇ ਕੋਈ ਬਾਈ ਹੋਰ ਚੀਜ਼ ਪਾਉਣੀ ਹੁੰਦੀ ਆ, ਉਹਨਾਂ ਲਈ ਤਾਂ ਫਿਰ ਬਹੁਤ ਮੁਸ਼ਕਲ ਹੋ ਜਾਂਦਾ ਕੰਮ। ਅੱਜ ਤੁਹਾਡੀ ਸਮੱਸਿਆ ਹੱਲ ਕਰਨ ਲੱਗੇ ਆ। ਆ ਨਿੱਕੀਆਂ ਨਿੱਕੀਆਂ ਫਰਿੱਜਾਂ ਜਿੱਡੀਆਂ ਜਿਹੜੀਆਂ ਜਿਹੜੀਆਂ ਚੱਕੀਆਂ, ਇਹ ਸਾਰੀਆਂ ਆਟੇ ਵਾਲੀਆਂ ਸੱਜਣੋ, ਜਿਹੜੀਆਂ ਪੂਰੀ ਵੱਡੀ ਚੱਕੀ ਦੇ ਬਰਾਬਰ ਵੀ ਕੰਮ ਕਰਨਗੀਆਂ। ਕੁਛ ਮਾਡਲ ਗੁਜਰਾਤ ਦੇ ਆ, ਕੁਛ ਮਾਡਲ ਬਾਈ ਹਰਭਜਨ ਹੋਣਾ ਨੇ ਆਪਦੇ ਬਣਾਏ ਹੋਏ ਆ। ਪਰ ਤੁਹਾਨੂੰ ਪਹਿਲੀ ਗੱਲ ਇਹ ਪੁੱਛਣ ਦੀ ਲੋੜ ਨਹੀਂ ਇਹ ਬਣਦੀਆਂ ਕਿੱਥੇ ਆ। ਕਿਉਂ? ਕਿਉਂਕਿ ਇਹ ਚੱਕੀ ਤੁਹਾਡੇ ਸਿੱਧੀ ਘਰੇ ਡਿਲੀਵਰ ਹੋ ਸਕਦੀ ਆ ਸੱਜਣੋ, ਤੇ ਉਹ ਵੀ ਉਸ ਰੇਟ ਦੇ ਵਿੱਚ ਜਿਹੜੀ ਰੇਟ ਤੁਸੀਂ ਸ਼ਾਇਦ ਕਿਸੇ ਥਾਂ ਤੋਂ ਲੈਣ ਜਾਓ ਤਾਂ ਤੁਹਾਨੂੰ ਉਸ ਰੇਟ ਤਾਂ ਵੀ ਨਾ ਮਿਲੇ, ਕਿਉਂਕਿ ਇੱਥੇ ਬਾਈ ਹੁਣਾਂ ਕੋਲੇ ਖੁੱਲ੍ਹੀ ਮਾਤਰਾ ਦੇ ਵਿੱਚ ਚੀਜ਼ ਬਣਦੀ ਆ। ਜਦੋਂ ਖੁੱਲ੍ਹੀ ਚੀਜ਼ ਬਣਦੀ ਆ, ਖੁੱਲ੍ਹੀ ਚੀਜ਼ ਜਾਣੀ ਹੁੰਦੀ ਆ, ਤਾਂ ਫਿਰ ਬਾਹਲਾ ਜਾਣ ਆਉਣ ਦਾ ਖਰਚਾ ਵੀ ਨਹੀਂ ਪੈਂਦਾ, ਬਣਾਉਣ ਦਾ ਵੀ ਨਹੀਂ ਪੈਂਦਾ, ਕਿਉਂਕਿ ਇੱਕ ਬੰਦੇ ਨੇ ਦਸ ਚੀਜ਼ਾਂ ਬਣਾਉਣੀਆਂ, ਇੱਕ ਬੰਦੇ ਨੇ ਇੱਕ ਹੀ ਬਣਾਉਣੀਆਂ, ਫਰਕ ਪੈਂਦਾ। ਆਪਾਂ ਬਾਕੀ ਹਰਭਜਨ ਹੋਣਾ ਨਾਲ ਗੱਲ ਕਰਦੇ ਆਂ। ਕੱਲੀ ਕੱਲੀ ਚੀਜ਼ ਅੱਜ ਜਿਹੜੀ ਮੇਰੇ ਦਿਮਾਗ 'ਚ ਆ ਗਈ, ਇਹਨਾਂ ਤੋਂ ਆਪਾਂ ਗੱਲਾਂ 'ਚ ਨਹੀਂ ਪੁੱਛਣਾ, ਆਪਾਂ ਕਰਕੇ ਵੀ ਦੇਖਾਂਗੇ। ਬਾਈ ਦਾ ਸਵਾਗਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਮੈਨੂੰ ਤਾਂ ਲੱਗਦਾ ਮੈਂ ਨਿਬੇੜ ਹੀ ਦਿੱਤਾ ਗੱਲਬਾਤ ਐਡਵਰਟਾਈਜ਼ਮੈਂਟ ਵਾਲੀ, ਪਰ ਬਾਕੀ ਦੀ ਹੈ ਪ੍ਰੀਤ ਕਸਰ ਤਾਂ ਕੋਈ ਰਹੀ ਨਹੀਂ ਹੈ ਨਾ।
ਨਹੀਂ ਬਈ ਕੋਈ ਨਹੀਂ।
ਪਰ ਫਿਰ ਵੀ ਆਪਣੇ ਕੋਲੇ ਦੋ ਮਾਡਲ, ਮਤਲਬ ਦੋ ਤਰ੍ਹਾਂ ਦੀਆਂ ਦੋ ਨਸਲਾਂ ਮਾਡਲ ਵਾਲੇ ਆ, ਇੱਕ ਗੁਜਰਾਤ ਨਸਲ, ਇੱਕ ਪੰਜਾਬ ਨਸਲ।
ਤਿੰਨ ਮਾਡਲ ਹੂੰ ਮਾਡਲ। ਹਾਂਜੀ, ਇੱਕ ਆਪਣੀ ਆਪ ਪੰਜਾਬ ਨਸਲ। ਹਾਂਜੀ, ਹਰਿਆਣਾ ਵੈਸੇ ਇੱਕ ਹੀ ਗੱਲ ਹੈ ਜੀ, ਬਾਰਡਰ ਤੇ ਬੈਠੇ।
ਪੰਜਾਬ ਨਸਲ ਨਹੀਂ, ਹਰਿਆਣਾ ਨਸਲ, ਹਰਿਆਣਾ ਪੰਜਾਬੀ ਨਸਲ, ਪੰਜਾਬ ਨਸਲ ਨਹੀਂ ਪੰਜਾਬੀ ਨਸਲ।
ਹਾਂ ਹਾਂ, ਪੰਜਾਬੀ। ਹਾਂ ਹਾਂ, ਬਾਕੀ ਆਪਣਾ ਦਿਲ ਤਾਂ ਪੰਜਾਬ ਹੀ ਹੈ ਜੀ, ਪੰਜਾਬੀ ਹੈ।
ਹਾਂ ਹਾਂ, ਪੰਜਾਬ ਨਸਲ ਨਹੀਂ ਪੰਜਾਬੀ ਨਸਲ ਕਹਿ ਸਕਦੇ ਆ ਨਾ।
ਪੰਜਾਬ। ਹਾਂਜੀ,
ਤੇ ਇੱਕ ਪੰਜਾਬੀ ਭਾਈ ਦੀ ਬਣੀ ਹੋਈ ਹੈ, ਇੱਕ ਗੁਜਰਾਤ ਵਾਲਿਆਂ ਦੀ ਬਣਾਈ ਹੋਈ ਹੈ।
ਗੁਜਰਾਤ। ਹਾਂਜੀ ਹਾਂਜੀ
ਪਹਿਲਾਂ ਮੈਂ ਗੁਜਰਾਤ ਦਾ ਤੇ ਪੰਜਾਬ ਵਾਲਾ ਹੀ ਕਰ ਲਈਏ ਕੰਬੀਨੇਸ਼ਨ ਦਾ ਬਈ, ਮਤਲਬ ਕਰ ਲਈਏ, ਇਹਦਾ ਹੀ ਕਰ ਲਈਏ ਵੀ ਕੀ ਫਰਕ ਆ ਦੋਨਾਂ ਮਾਡਲਾਂ 'ਚ, ਕੀ ਫਰਕ ਆ, ਕੀ ਫਰਕ ਆ ਬਾਈ ਹਰਭਜਨ?
ਹਾਂਜੀ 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 ਹਾਂਜੀ। ਇਹਦੇ ਵਿੱਚ ਜਿਹੜੇ ਇਹ ਪਹਿਲਾ ਮਾਡਲ ਹੈ ਜੀ, ਪਹਿਲਾਂ ਮੈਂ ਵੀ ਇਹੀ ਲਿਆ ਕੇ ਵੇਚਦਾ ਹੁੰਦਾ ਸੀ ਗੁਜਰਾਤ ਤੋਂ, ਜਦੋਂ ਆਪਾਂ ਕੰਮ ਸ਼ੁਰੂ ਕਰਿਆ ਗਾ।
ਜੀ ਜੀ ਜੀ
ਇਹਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮ ਸੀਗੀਆਂ।
ਜੀ
ਕਿ ਇਹਦੇ ਵਿੱਚ ਇੱਕ ਤਾਂ ਦਾਣੇ ਬਹੁਤ ਘੱਟ ਪੈਂਦੇ ਸੀ।
ਹਾਂ, ਉਹ ਇੱਕ ਛੋਟਾ।
ਹਾਂ, ਇਹਦੇ 'ਚ ਪੰਜ ਕਿਲੋ ਦਾਣੇ ਪੈਂਦੇ ਸੀ।
ਜੀ।
ਇੱਕ ਇਹਦੇ ਜਿਹੜਾ ਟੈਂਕ ਹੈ, ਇਹ ਇਹ ਐਡੇ ਟੈਂਕ ਹੈ, ਇਹ ਚਾਰ ਕਿਲੋ ਇਹਦੇ 'ਚ ਆਟਾ ਪੈਂਦਾ ਸੀ।
ਜੀ ਜੀ। ਮਤਲਬ ਜਿੰਨੇ ਦਾਣੇ ਪੈਣੇ ਆ ਓਨਾ ਹੀ ਇਹਨੇ ਕੱਢਣਾ, ਤਾਂ ਉਹ ਬਾਰ-ਬਾਰ ਹੀ ਕਰਨਾ ਪੈਣਾ, ਪੂਰ ਬਾਰ-ਬਾਰ ਪਾਉਣੇ ਪੈਂਦੇ ਆ।
ਹਾਂ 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 ਉਹਨੇ ਇਹਦੇ ਵਿੱਚ ਵਾਰੀ-ਵਾਰੀ ਮਤਲਬ ਦੋ ਐਚ ਪੀ ਦੀ। ਹਾਂਜੀ ਹਾਂਜੀ।
ਹੂੰ
ਇੱਕ ਇਹ ਸੀਗਾ ਸੈਮੀ, ਇਹ ਤੋਂ ਛੱਡਣੇ ਪੈਂਦੇ ਸੀਗੇ ਦਾਣੇ ਇਹਦੇ ਵਿੱਚ, ਗਲਾ ਛੱਡਣਾ ਪੈਂਦਾ ਸੀਗਾ।
ਹੂੰ। ਹਾਂ, ਗਲਾ ਛੱਡਣਾ ਪੈਂਦਾ। ਹਾਂ, ਗਲਾ ਛੱਡਣਾ ਪੈਂਦਾ।
ਹੁਣ ਜਿਹੜੇ ਆਪਣੀ ਚੱਕੀ ਹੈ ਉਹ ਫੁੱਲੀ ਆਟੋਮੈਟਿਕ ਹੈ, ਉਹਦੇ ਵਿੱਚ ਗਲਾ ਛੱਡਣ ਦੀ ਕੋਈ ਜ਼ਰੂਰਤ ਨਹੀਂ ਹੈ।
ਅੱਛਾ, ਇਹਦੇ 'ਚ ਗਲਾ ਛੱਡਣਾ ਪੈਂਦਾ ਸੀ, ਇੱਕ ਪ੍ਰੋਬਲਮ ਸੀ, ਇੱਕ ਟੈਂਕ ਛੋਟਾ ਸੀ, ਹੋਰ ਕੋਈ ਕਰੰਟ ਕਰੰਟ ਦੀ?
ਹਾਂਜੀ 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 ਹਾਂਜੀ। ਹੋਰ ਸਾਰਿਆਂ ਨਾਲੋਂ ਵੱਡੀ ਸਮੱਸਿਆ ਇਹਦੇ 'ਚ ਇੱਕ ਕਰੰਟ ਦੀ ਸੀਗੀ।
ਅੱਛਾ ਜੀ। ਜੀ ਜੀ।
ਹਾਂਜੀ, ਇਹਦੇ ਨੀਚੇ ਫੱਟੀ ਨਹੀਂ ਲੱਗੀ ਤੇ ਕਰੰਟ ਦੀ ਬਹੁਤ ਸਮੱਸਿਆ ਸੀਗੀ ਇਹਦੇ ਵਿੱਚ। ਇੱਕ ਸਾਰਿਆਂ ਨਾਲੋਂ ਵੱਡੀ ਗੱਲ ਇਹ ਸੀ ਵੀ ਚੂਹੇ ਆਉਂਦੇ ਸੀਗੇ ਇਹਦੇ ਵਿੱਚ।
ਅੱਛਾ ਜੀ।
ਚੂਹੇ, ਕਿਉਂਕਿ ਆਟੇ ਤੇ ਚੂਹੇ, ਆਟੇ ਦਾ ਬੜਾ ਸ਼ੌਕੀਨ ਹੁੰਦਾ ਚੂਹਾ, ਤੇ ਆਟੇ ਖਾਣ ਜਦੋਂ ਆਉਂਦਾ ਤੇ ਉਹ ਤਾਰਾਂ ਟੁੱਕ ਜਾਂਦਾ ਸੀ।
ਹੂੰ। ਅੱਛਾ ਜੀ।
ਜਦੋਂ ਇੱਕ ਮਤਲਬ ਚੱਕੀ ਮੈਂ ਵੇਚੀ ਸੀ ਕਿਸੇ ਘਰ ਦੇ ਵਿੱਚ, ਉਹ ਮਤਲਬ ਤਾਰਾਂ ਟੁੱਕ ਕੇ ਤੇ ਬਾਡੀ ਨਾਲ ਲੱਗ ਗਈਆਂ, ਉਹਦੇ ਵਿੱਚ ਕਰੰਟ ਆ ਗਿਆ ਸੀਗਾ।
ਹੂੰ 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 ਹੂੰ
ਇਸ ਕਰਕੇ ਇਹ ਆਪਾਂ ਮਤਲਬ ਜਿਹੜੀ ਆਪਣੀ ਚੱਕੀ ਉਹ ਬਕਸੇ 'ਚ ਤਿਆਰ ਕਰੀ ਸੀ। ਇਹਦੇ ਨੀਚੇ ਥੱਲੇ ਇਹਦੇ ਨਾ ਇੱਥੇ ਫੱਟੀ ਨਹੀਂ ਲੱਗੀ, ਸਿੱਧੀ ਮਤਲਬ ਇਹ ਮੋਟਰ ਲੋਹੇ ਤੇ ਰੱਖੀ।
ਹੂੰ। ਬੋਡੀ ਨਾਲ ਬੋਡੀ ਨਾਲ ਅਟੈਚ ਆ ਜੀ।
ਹਾਂਜੀ ਹਾਂਜੀ ਹਾਂਜੀ। ਇਸ ਕਰਕੇ ਕਈ ਸਮੱਸਿਆ ਸੀਗੀਆਂ ਇਹਦੇ ਵਿੱਚ, ਤੇ ਇਹਨਾਂ ਤੋਂ ਜਿਹੜਾ ਮਤਲਬ ਇਹਦੇ 'ਚ ਕਮੀਆਂ ਸੀਗੀਆਂ ਉਹ ਆਪਾਂ ਸਾਰੀਆਂ ਦੂਰ ਕਰਕੇ ਫਿਰ ਇਹ ਆਪਣੇ ਇਹ ਮਾਡਲ ਤਿਆਰ ਕਰੇ।
ਇਹ ਮਾਡਲ ਤਿਆਰ ਕਰਤਾ ਇਹਦਾ, ਆ ਆ ਬਕਸਾ ਦਾ ਵੱਡਾ ਕਰਤਾ ਤੁਸੀਂ ਇੱਕ ਐਚ ਪੀ ਦੇ ਮੁਕਾਬਲੇ।
ਹਾਂਜੀ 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 ਹਾਂਜੀ। ਜਿਹੜੇ ਇਹ ਦੋ ਐਚ ਪੀ ਮਾਡਲ ਹੈ, ਇਹ ਦੋ ਐਚ ਪੀ ਮਾਡਲ ਹੈ ਜੀ।
ਆਹ ਦੋ ਐਚ ਪੀ ਦਾ ਦੋ ਐਚ ਪੀ ਦੇ ਮੁਕਾਬਲੇ ਵੱਡਾ ਕਰਤਾ ਬਕਸਾ, ਤੇ ਥੱਲੇ ਵਾਲਾ ਉਹ ਉਹ ਵੱਡਾ ਕਰਤਾ,
ਹਾਂਜੀ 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 ਹਾਂਜੀ। ਆਹ ਦੇਖੋ ਜੀ, ਹਾਂ,
ਉਹ ਡਰਮ ਵੀ ਵੱਡਾ ਕਰਤਾ। ਇਹ ਡਰਮ ਵੀ ਘੱਟੋ ਘੱਟ ਪੰਦਰਾਂ ਕਿਲੋ ਦਾ ਕਰ,
ਪੰਦਰਾਂ ਕਿਲੋ ਦਾ ਡਰਮ ਹੈ ਜੀ। ਤੇ ਇਹਦੇ ਵਿੱਚ ਜਿਵੇਂ ਕਿ ਇਹ ਦਾਣੇ ਆ, ਦੇਖੋ ਇਹਦੇ ਵਿੱਚ ਆਹ ਲੱਗ ਜਾਂਦਾ, ਇਹਦੇ ਵਿੱਚ ਪੰਜ ਛੇ ਕਿਲੋ ਦਾਣੇ ਪੈਂਦੇ ਆ, ਜਿਵੇਂ ਗੁਜਰਾਤ ਵਾਲੇ 'ਚ ਪੈਂਦੇ ਸੀਗੇ।
ਹਨਾ ਜੀ?
ਫਿਰ ਆਪਾਂ ਇਹਦੇ ਨਾਲ ਇੱਕ ਐਕਸਟਰਾ ਹੋਪਰ ਦਿੰਨੇ ਆ।
ਜੀ। ਹੂੰ, ਆਹ ਅਟੈਚਮੈਂਟ ਦੇਤੀ।
ਹਾਂਜੀ ਹਾਂਜੀ ਹਾਂਜੀ।
ਹੂੰ
ਤੇ ਉਸ ਤੋਂ ਬਾਅਦ ਇਹਦੇ ਨਾਲ ਮਸਾਲੇ ਵਾਲੇ ਹੋਪਰ ਲੱਗਦਾ ਹੈਗਾ, ਮਸਾਲੇ ਵਾਲਾ ਹੋਪਰ ਆ, ਤੇ ਇੱਕ ਕੀਪ ਆਪਾਂ ਐਕਸਟਰਾ ਹੋਰ ਦਿੰਨੇ ਆਂਗੇ, ਜਿਵੇਂ ਕਿ ਆ ਤੁਹਾਨੂੰ ਲਾ ਕੇ ਦਿਖਾਉਣੇ ਆਂਗੇ।
ਜੀ। ਵੀ ਜਿਹਦੇ ਨਾਲ ਮਸਾਲਾ।
ਇਹ ਦੇਖੋ, ਹਾਂ, ਮਸਾਲਾ ਇਹਦੇ ਵਿੱਚ ਇਹ ਲੱਗ ਜਾਂਦਾ ਇਸ ਤਰ੍ਹਾਂ,
ਜੀ
ਐਂ ਹੋਪਰ ਲੱਗਦਾ ਇਹਦੇ।
ਜੀ।
ਇਹ ਹੋਪਰ ਹਲਦੀ, ਮਿਰਚ, ਧਨੀਆ ਸਾਰੀ ਚੀਜ਼ ਕੱਢਣ ਵਾਸਤੇ ਹੈਗਾ।
ਅੱਛਾ ਜੀ।
ਇੱਕ ਇਹ ਇਹਦਾ ਕੀ ਹੈ ਸਿਸਟਮ ਕਿ ਇਹਦੇ ਵਿੱਚ ਲੇਟੀ ਹੈ।
ਹੂੰ
ਪਸ਼ੂ ਜਿਵੇਂ ਆਪਾਂ ਮਤਲਬ ਅੱਠ ਦਸ ਪਸ਼ੂ ਰੱਖਦੇ ਆਂਗੇ, ਆਪਾਂ ਨੂੰ ਲੇਟੀ ਦੀ ਜ਼ਰੂਰਤ ਪੈਂਦੀ ਹੈ, ਜਿਹਨੂੰ ਆਪਾਂ ਦਲੀਆ ਵੀ ਕਹਿ ਦਿੰਦੇ ਆਂਗੇ, ਦਲੀਆ ਉਹ ਇਹ ਘੱਟ ਕੱਢਦੀ ਸੀਗੀ।
ਹੂੰ ਜੀ
ਉਹਦੇ ਆਪਾਂ ਐਕਸਟਰਾ ਇੱਕ ਹੋਪਰ ਹੋਰ ਦੇਤਾ। ਆਹ ਦੇਖੋ, ਇਹ ਜਿਹੜਾ ਮਸਾਲੇ ਵਾਲੇ ਤੋਂ ਆਪਾਂ ਦੋ ਕੰਮ ਲੈ ਸਕਦੇ ਹਾਂ।
ਜੀ।
ਇਹਦੇ ਉੱਤੇ ਆਹ ਕੀ ਫਿੱਟ ਕਰਤੀ ਇਸ ਤਰ੍ਹਾਂ, ਇਹਦੇ ਵਿੱਚ ਦੀ ਡੇਢ ਤੋਂ ਦੋ ਕੁਆਂਟਲ ਦਲੀਆ ਕੱਢਦੀ ਹੈ।
ਅੱਛਾ ਜੀ। ਅੱਛਾ।
ਹਾਂਜੀ ਹਾਂਜੀ ਹਾਂਜੀ। ਇਹ ਡਾਇਰੈਕਟ ਇਹਦੇ ਵਿੱਚ ਸਿੱਧੇ ਚੈਂਬਰ 'ਚ ਜਾਂਦੇ ਹੈਗੇ। ਇਹਦਾ ਮਤਲਬ ਲੋਡ ਦਸ ਐਂਪੀਅਰ ਤੇ ਸੈੱਟ ਕਰਿਆ ਹੋਇਆ ਹੈ।
ਹੂੰ। ਨਹੀਂ, ਤੇ ਜਿਹੜਾ ਗਲਾ ਗਲਾ ਆਟੋਮੈਟਿਕ ਕਿਵੇਂ ਕਰਤਾ?
ਹਾਂ, ਇਹਦੇ ਵਿੱਚ ਗਰਾਰੀ ਲੱਗੀ ਹੁੰਦੀ ਹੈਗੀ, ਉਹ ਆਪਣੇ ਆਪ ਮਤਲਬ ਦਾਣੇ ਸਿੱਟਦੀ ਹੈਗੀ।
ਜੀ। ਬਈ ਆਲਾ ਸੈਟ ਨਹੀਂ ਡਿੱਗਦੇ, ਗਰਾਰੀ ਨੇ ਉਨੇ ਹੀ ਚੱਕਣੇ ਆ।
ਹਾਂ ਹਾਂ ਹਾਂ, ਉਹਨੇ ਚੱਕਣੇ ਆ, ਜਿਵੇਂ ਕਿ ਉਹਦੇ ਛੱਡਣੇ ਪੈਂਦੇ ਸੀ ਦਾਣੇ, ਇਹਦੇ ਆਪਣੇ ਆਪ।
ਓਕੇ। ਹੂੰ, ਬਜਾਈ ਵਾਲੀ ਮਸ਼ੀਨ ਵਾਂਗੂ
ਹਾਂਜੀ ਹਾਂਜੀ, ਇਹ ਪੰਦਰਾਂ ਤੋਂ ਵੀਹ ਕਿਲੋ ਆਟਾ ਕੱਢਦੀ ਹੈ ਤੇ ਤੀਹ ਚਾਲੀ ਕਿਲੋ ਕੱਢ ਦਿੰਦੀ ਹੈ ਦਾਣਾ ਜਿਹੜਾ ਥੋੜ੍ਹਾ ਮੋਟਾ ਹੁੰਦਾ, ਜਿਵੇਂ ਆਪਾਂ ਪੰਜ ਨੰਬਰ ਜਾਲੀ ਚ ਪਾਉਂਦੇ, ਇੱਕ ਘੰਟੇ ਦਾ ਜੀ।
ਜੀ। ਕਿੰਨੇ ਚਿਰ ਚ? ਘੰਟੇ ਚ? ਇੱਕ ਘੰਟੇ ਚ
ਤੇ ਫਿਰ ਇਹ ਇੱਥੋਂ ਤੱਕ ਇਹਦੀ ਲਿਮਟ ਖਤਮ ਹੋ ਜਾਂਦੀ ਹੈ ਵੀ ਚਾਲੀ ਪੰਜਾਹ ਤੋਂ ਬਾਅਦ ਫਿਰ ਕਿਉਂ ਦਲੀਏ ਤੇ ਤਾਂ ਜ਼ੋਰ ਆਉਂਦਾ ਨਹੀਂ ਹੈ, ਫਿਰ ਆਪਾਂ ਨਾਲ ਐਕਸਟਰਾ ਇਹ ਹੌਪਰ ਦੇ ਦਿੰਦੇ ਹਾਂ।
ਜੀ। ਹੂੰ ਹੂੰ, ਠੀਕ ਹੈ ਜੀ, ਠੀਕ ਹੈ।
ਹਾਂ, ਇਹਦੇ ਦੋ ਕੰਮ ਹੁੰਦੇ ਆ, ਇੱਕ ਤਾਂ ਇਹਦੇ ਵਿੱਚ ਦਲੀਆ ਕੱਢਤਾ, ਇੱਕ ਇਹ ਨਾ ਚੁੰਮਕ ਦੀ ਬੜੀ ਪ੍ਰੋਬਲਮ ਸੀ ਵੀ ਉਹਦੇ 'ਚ ਲੋਹਾ ਆ ਜਾਂਦਾ, ਕੋਈ ਨੁਕਸਾਨ ਹੋ ਜਾਂਦਾ।
ਹੂੰ,
ਹੁਣ ਇਹਦੇ ਆਪਾਂ ਇੱਥੇ ਕੀ ਕਰਨਾ, ਸਪੀਕਰ ਚੋਂ ਕੱਢ ਕੇ ਇੱਥੇ ਚੁੰਮਕ ਧਰ ਦੇਣੀ ਹੁੰਦੀ,
ਓਕੇ। ਹੂੰ
ਮੈਗਨੇਟ ਇਹਦੇ ਇੱਥੇ ਇੱਥੇ ਟਿਕ ਜੂਗਾ, ਕਾਲੇ ਰੰਗ ਗੋਲ ਹੁੰਦਾ ਕਰਕੇ।
ਹੂੰ ਹੂੰ
ਹੁਣ ਆਪਾਂ ਜਦੋਂ ਦਾਣੇ ਇਹਦੇ 'ਚ ਪਾਉਣੇ, ਇਹਦੇ ਵਿੱਚ ਦੀ ਪਾਓ,
ਹੂੰ, ਠੀਕ ਆ। ਵੀ ਲੋਹੇ ਦੀ ਜੀ
ਇਹਦੇ ਵਿੱਚ ਦੀ ਪਾਵਾਂਗੇ, ਇਹਦੇ ਨਾਲ ਦਾਣੇ ਨਾਲ ਦੀ ਨਾਲ ਥੱਲੇ ਜਿਹੜਾ ਕੋਈ ਲੋਹੇ ਦੀ ਵਗੈਰਾ, ਕੋਈ ਢਿਮਰੀ ਵਗੈਰਾ ਕੋਈ ਵੀ ਆ ਜੂਗੀ ਤਾਂ ਉਹ ਇੱਥੇ ਰੁਕ ਜੂਗੀ।
ਇੱਥੇ ਫੜੀ ਜਾਊ।
ਹਾਂ, ਫਿਰ ਉਸ ਤੋਂ ਬਾਅਦ ਜਦੋਂ ਆਪਾਂ ਦਲੀਆ ਜ਼ਿਆਦਾ ਕੱਢਣਾ ਹੈਗਾ, ਲੇਟੀ ਇਹ ਚੁੰਮਕ ਇੱਧਰ ਆ ਗਈ, ਇਹਦੇ ਨਾਲ ਦੋਨੋਂ ਸਾਈਡ ਕੰਮ ਦਿਓ।
ਹੂੰ, ਇਹ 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 ਮਾਡਲ ਆ ਦੋ ਐਚ ਪੀ ਦਾ।
ਇਹ ਇਹ ਆਪਣਾ ਦੋ ਐਚ ਪੀ ਦਾ ਮਾਡਲ ਹੈ। ਹਾਂਜੀ
ਇਹ ਇਹ ਆ ਸਾਰੇ ਫੀਚਰ ਇਹ 'ਚ ਵੀ ਆਉਣਗੇ, ਇੱਕ ਐਚ ਪੀ
ਹਾਂਜੀ ਹਾਂਜੀ, ਇਹਦੇ 'ਚ ਇਹ ਨਹੀਂ ਆਉਂਦਾ ਜੀ। ਇਹ ਇਹ ਹਾਂ, ਇਹ ਇਹ ਕਿਉਂ ਇਹ ਸ਼ਹਿਰ ਵਾਲਿਆਂ ਵਾਸਤੇ ਹੈ, ਇਹ ਅੱਠ ਤੋਂ ਦਸ ਕਿਲੋ ਕੱਢਦੀ ਹੈਗੀ।
ਇਹਦੇ ਚ ਆ ਨਹੀਂ ਜੀ। ਜੀ,
ਜਿਵੇਂ ਪਿੰਡਾਂ ਵਾਲਿਆਂ ਦੇ ਲੇਟੀ ਦਾਣਾ ਦਲੀਆ ਕੱਢਦੇ ਆਂਗੇ ਆਪਾਂ, ਉਹਨੂੰ ਆਪਾਂ ਤਾਂ ਜ਼ਿਆਦਾ ਕੱਢ ਦਿੰਦੀ ਹੈ। ਇਹ ਛੋਟੀ ਮੋਟਰ ਹੁੰਦੀ ਹੈ, ਇਹ ਘੱਟ ਕੱਢਦੀ ਹੈ, ਇਹ ਸ਼ਹਿਰਾਂ ਵਾਲਿਆਂ ਵਾਸਤੇ।
ਇਹ ਘਰੇ ਕੰਮ ਦੇਊਗੀ, ਮਤਲਬ ਕਮਰਸ਼ੀਅਲ ਚੱਕੀ ਦੇ ਟੱਕਰ 'ਚ ਘਰ ਦਾ ਕੰਮ ਡੰਗਾ ਫੜ ਵੀ ਜਿੰਨਾ ਆਪਾਂ ਟਰੈਕਟਰ ਵਾਲੇ ਨੂੰ ਸੱਦ ਕੇ ਘਰੇ ਚ ਜਿੰਨਾ ਕੁ ਕਢਾਉਂਦੇ ਆ, ਉਸ ਹਿਸਾਬ ਦਾ ਕੰਮ ਇਹ ਕਰਦੇ।
ਹਾਂ, ਘਰ ਦਾ ਘਰ ਦਾ। ਹਾਂਜੀ ਹਾਂਜੀ, ਉਹਦੇ ਵਿੱਚ ਆਇਆ ਹੁੰਦਾ ਜਿਹਨੂੰ ਆਪਾਂ ਟਰੈਕਟਰ ਵਾਲੀ ਚੱਕੀ ਸੱਦਦੇ ਹਾਂ, ਉਹਦੇ ਵਿੱਚ ਕੀ ਆ, ਆਪਾਂ ਕੁਆਂਟਲ, ਡੇਢ ਕੁਆਂਟਲ, ਦੋ ਕੁਆਂਟਲ ਆਪਾਂ ਮਤਲਬ ਕਰਾ ਤੇ ਆਪਾਂ ਘੱਟ ਤੋਂ ਘੱਟ ਪੰਜਾਹ ਕਿਲੋ ਆਪਾਂ ਆਟਾ ਘਰ ਵਾਸਤੇ ਖਾਣ ਵਾਲਾ ਕੱਢਦੇ ਆਂਗੇ।
ਹੂੰ ਹੂੰ
ਉਹ ਕੀ ਹੈ, ਆਪਾਂ ਹਫ਼ਤਾ ਸਹੀ ਆਟਾ ਰਹਿੰਦਾ ਹੈਗਾ, ਉਸ ਤੋਂ ਬਾਅਦ ਉਹ ਐਕਸਪਾਇਰ ਹੋ ਜਾਂਦਾ ਹੈ, ਉਹ ਖਾਣ ਦੇ ਲਾਇਕ ਨਹੀਂ ਰਹਿੰਦਾ।
ਹੂੰ, ਤੇ ਖਾਸ ਤੌਰ ਤੇ ਮੀਂਹਾਂ ਮੂੰਹਾਂ ਦੇ ਦਿਨਾਂ 'ਚ ਤਾਂ ਜ਼ਿਆਦਾ।
ਹਾਂ, ਨਹੀਂ ਆਮ ਵੀ ਮਤਲਬ ਨਾ ਡਾਕਟਰ ਦੀ ਰਾਏ ਲਵਾਂਗੇ ਆਪਾਂ, ਡਾਕਟਰ ਆਪਾਂ ਨੂੰ ਪੰਜ ਤੋਂ ਸੱਤ ਦਿਨਾਂ ਦਾ ਰਾਏ ਦਿੰਦਾ ਵੀ ਇਸ ਤੋਂ ਬਾਅਦ ਆਪਾਂ ਆਟਾ ਖਾਣਾ ਨਹੀਂ ਹੈ, ਤੇ ਆਪਾਂ ਮਹੀਨਾ ਮਹੀਨਾ ਖਾਈ ਜਾਂਦੇ, ਫਿਰ ਬਿਮਾਰੀਆਂ ਤਾਂ ਹੀ ਤਾਂ ਜ਼ਿਆਦਾ ਬਿਮਾਰੀਆਂ ਵਧੀ ਜਾਂਦੀਆਂ।
ਹੂੰ
ਇਸ ਕਰਕੇ ਆਪਾਂ ਨੂੰ ਇਹਨਾਂ ਦਾ ਬੈਨੀਫਿਟ ਇਹ ਵੀ ਹੁੰਦਾ ਵੀ ਆਪਾਂ ਨੂੰ ਤਾਜ਼ਾ ਆਟਾ, ਚਾਹੇ ਇਹਦੇ ਨਾਲ ਕਿਲੋ ਪੀ ਲਓ, ਚਾਹੇ ਦੋ ਕਿਲੋ ਪੀ ਲਓ।
ਹੂੰ, ਤਾਜ਼ਾ ਦੋ ਕਿਲੋ ਪੀ ਲਓ ਤੇ ਜਿਹੇ ਜਿਹਾ ਮਰਜ਼ੀ ਅਨਾਜ ਪੀ ਲਓ।
ਹਾਂਜੀ ਹਾਂਜੀ, ਜਾਂ ਜਾਂ ਮਰਜ਼ੀ ਕੋਈ ਬਾਜਰੀ, ਮੱਕੀ, ਬੇਸਣ, ਮਲਟੀਗ੍ਰੇਨ ਆਟਾ, ਹਰ ਇੱਕ ਚੀਜ਼ ਮਤਲਬ ਇਹਦੇ ਨਾਲ ਆਪਾਂ ਪਸਾਈ ਕਰ।
ਤੇ ਆ ਆ ਆ ਜਿਹੜੀ ਆ ਚੱਕੀ ਆ, ਇਹਦੇ 'ਚ ਫੀਚਰ ਸੇਮ ਆ, ਬਸ ਇਹ ਵੱਡੀ ਆ, ਵੱਡੀ ਆ
ਹਾਂ, ਇਹ ਵੱਡੀ ਹੈ ਜੀ। ਇਹ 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 ਆਟੋਮੈਟਿਕ ਹੈ, ਨਾਲੇ ਸੈਮੀ ਆਟੋਮੈਟਿਕ ਦੋਨੋਂ ਮਾਡਲ ਹੈ ਇਹ।
ਜੀ।
ਜੇ ਕਿ ਆਪਾਂ ਮਤਲਬ ਦਸ ਬਾਰਾਂ ਪਸ਼ੂ ਰੱਖਦੇ ਆਂਗੇ ਤਾਂ ਆਪਾਂ ਨੂੰ ਦੋ ਤਿੰਨ ਐਚ ਪੀ ਦੀ ਚੱਕੀ ਲੈ ਲਓ।
ਜੀ,
ਜੇ ਆਪਾਂ ਪੰਜ ਸੱਤ ਅੱਠ ਪਸ਼ੂ ਰੱਖਦੇ ਹਾਂ ਤਾਂ ਆਪਾਂ ਨੂੰ ਦੋ ਐਚ ਪੀ ਦੀ ਚੱਕੀ ਵਧੀਆ ਰਹਿੰਦੀ ਹੈ। ਜੇ ਆਪਾਂ ਨਹੀਂ ਰੱਖਦੇ, ਆਪਾਂ ਸ਼ਹਿਰ 'ਚ ਰਹਿੰਦੇ ਹਾਂ, ਫਿਰ ਆਪਾਂ ਨੂੰ ਇੱਕ ਐਚ ਪੀ ਦਾ ਮਾਡਲ ਬੈਸਟ ਹੈ ਜੀ।
ਉਹ ਬੈਸਟ ਹੈ। ਤੇ ਆ ਆ ਆ ਕੀ ਆ? ਆਹਾ
ਫਿਰ ਇਹ ਹੈ ਜੀ ਬਾਹਰ ਵਾਲੇ ਵਿਦੇਸ਼ 'ਚ ਜਿਹੜੇ ਆਪਣੇ ਭਰਾ ਮਤਲਬ ਰਹਿੰਦੇ ਆ ਨਾ, ਉਹਨਾਂ ਵਾਸਤੇ ਮਾਡਲ ਤਿਆਰ ਕਰੇ ਹੈਗੇ ਇਹ ਛੋਟਾ ਮਾਡਲ, ਕਿਉਂਕਿ ਉੱਥੇ ਕੀ ਹੈ ਟਰਾਂਸਪੋਰਟ ਦੀ ਸਮੱਸਿਆ ਸਮੱਸਿਆ ਸੀਗੀ ਟਰਾਂਸਪੋਰਟ ਤੇ, ਜੇ ਇਹਨਾਂ ਦਾ ਮਤਲਬ weight ਲੱਕੜ ਦਾ ਜ਼ਿਆਦਾ ਹੋ ਜਾਂਦਾ ਸੀਗਾ ਤੇ ਬਾਹਰ ਭੇਜਣਾ ਮੁਸ਼ਕਲ ਸੀਗਾ ਮਤਲਬ।
ਜੀ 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 ਜੀ,
ਤੇ ਫਿਰ ਉਸ ਤੋਂ ਬਾਅਦ ਇਹ ਆਪਾਂ ਸਪੈਸ਼ਲ ਉਹਨਾਂ ਦੀ ਡਿਮਾਂਡ ਤੇ ਚੱਕੀਆਂ ਤਿਆਰ ਕਰੀਆਂ ਜੀ।
ਆਹਾ, ਛੋਟਾ ਛੋਟਾ ਮਾਡਲ।
ਹਾਂਜੀ ਹਾਂਜੀ ਹਾਂਜੀ, ਇਹ ਅੱਠ ਤੋਂ ਦਸ ਕਿਲੋ ਆਟਾ ਕੱਢੂਗੀ, ਇਹਦੇ ਅੱਗੇ ਹੌਪਰ ਲੱਗੂਗਾ ਮਸਾਲੇ ਵਾਲਾ, ਸਾਰੇ ਫੀਚਰ ਉਹੀ ਹੈ, ਫੁੱਲੀ ਆਟੋਮੈਟਿਕ ਹੈ।
ਅੱਛਾ, ਮਤਲਬ ਜਿੰਨਾ ਕੰਮ ਉਹ ਕਰੂਗੀ ਓਨਾ ਹੀ ਆ ਕਰੂਗੀ।
ਆ ਆ ਆ ਇੱਕ ਐਚ ਪੀ ਚੱਕੀ ਇਹ ਇੱਕ ਮਾਡਲ ਹੈ। ਹਾਂ, ਇਹਦੇ ਉਹ ਬਾਲਟੀ ਦਾ ਫਿਰ ਖਰਚਾ ਨਾ, ਮਤਲਬ ਥੈਲੀਆਂ ਲਗਾਤੀਆਂ ਜੀ, ਇਹ ਥੈਲੀ ਦੇ ਵਿੱਚ ਸਿੱਧਾ ਆਟਾ ਆਊ।
ਬਸ ਆਹ ਇਹਨੂੰ ਛੋਟਾ ਕਰਤਾ, ਮਤਲਬ ਥੋੜੇ ਥਾਂ 'ਚ ਰੱਖਣ ਨੂੰ ਇਹ ਜੂਸਰ ਹੀ ਬਣ ਗਿਆ ਯਾਰ ਇੱਕ ਤਰ੍ਹਾਂ ਨਾ।
ਹਾਂ ਹਾਂ ਹਾਂ, ਤੇ ਫਿਰ ਪੈਕਿੰਗ ਵੀ ਇਹਦੀ ਛੋਟੀ ਹੁੰਦੀ ਹੈ ਤੇ ਬਾਹਰ ਭੇਜਣਾ ਵੀ ਆਸਾਨ ਹੈ।
ਆਹ ਦੇਖੋ ਲੋ, ਇਹ ਜੂਸਰ ਹੀ ਆ ਲੋ, ਐਡੀ ਹੋਈ ਆ, ਇੰਨੀ ਹੋਈ ਆ।
ਹੂੰ ਹੂੰ ਹਾਂਜੀ ਹਾਂਜੀ
ਹੂੰ, ਇਹ ਐਡਾ ਹੀ ਆ। ਤੇ ਇਹਦਾ ਜਿਹੜਾ ਬਾਹਰ ਕਰੰਟ ਕਰੰਟ ਹੋਰ ਹੁੰਦੇ ਆ, ਇਹ ਲੋ, ਇਹ ਐਡਾ ਹੀ ਆ ਜਗਾੜ।
ਹਾਂਜੀ ਹਾਂਜੀ। ਆਹ ਦੇਖੋ, ਇਹ ਆਹ ਦੇਖੋ,
ਲੈ ਆ ਚੱਕੀ ਆ।
ਇਹ ਸੁਜਾਤਾ ਦੇ ਜੂਸਰ ਜਿਹੜਾ ਅੱਠ ਕਿਲੋ ਜੀ ਇੱਕ ਘੰਟੇ ਦੀ।
ਤੇ ਇਹ ਇਹ ਕਿੰਨੇ ਕਿਲੋ, ਅੱਠ ਕਿਲੋ ਕੱਢ ਦੂਗੀ ਘੰਟੇ 'ਚ? ਘੰਟੇ 'ਚ, ਇੱਕ ਘੰਟੇ 'ਚ ਅੱਠ ਕਿਲੋ ਕੱਢ ਦੂਗੀ। ਤੇ ਅੱਠ ਕਿਲੋ ਜਿਹੜਾ ਦੋ ਜੀਆਂ ਦਾ ਟੱਬਰ ਆ ਉਹਨੂੰ ਤਾਂ ਅੱਠ ਦਿਨ ਨਹੀਂ ਮੁੱਕਦਾ, ਕਿਲੋ ਤਾਂ ਖਾਧਾ ਨਹੀਂ ਜਾਂਦਾ ਸਾਰੀ ਦਿਹਾੜੀ ਚ ਆਟਾ।
ਹਾਂਜੀ ਹਾਂਜੀ ਹਾਂਜੀ। ਹਾਂ, ਇੰਨਾ ਆਟਾ ਆਪਣੇ ਜ਼ਿਆਦਾ ਲੱਗਦਾ ਨਹੀਂ ਹੁੰਦਾ ਨਾ।
ਤੇ ਮਾੜਾ ਜਿਹਾ ਬਾਈ ਚਲਾ ਕੇ ਦਿਖਾ ਦਈਏ, ਚਲਾ ਕੇ ਦਿਖਾ ਦਈਏ।
ਹਾਂਜੀ ਹਾਂਜੀ। ਇਹਦੇ ਨਾ ਇੱਥੇ ਆਹ ਦੇਖੋ ਜੀ, ਇਸ ਤਰ੍ਹਾਂ ਇਹਦੇ ਵਿੱਚ ਜਾਲੀ ਪੈ ਜਾਂਦੀ।
ਹੂੰ,
ਹਾਂ, ਸੱਤ ਜਾਲੀਆਂ ਆਉਂਦੀਆਂ ਜੀ।
ਤੇ ਆਪਾਂ ਮਾੜਾ ਜਿਹਾ ਬਾਈ ਦੋ ਚਾਰ ਚੀਜ਼ਾਂ ਪੀਹ ਕੇ ਦਿਖਾ ਦਈਏ।
ਹਾਂਜੀ ਹਾਂਜੀ, ਦੋ ਚਾਰ ਜਿੰਨੀਆਂ ਤੁਸੀਂ ਕਹੋਗੇ ਆਪਾਂ ਉਨੀਆਂ।
ਹੈਂ, ਮੈਨੂੰ ਹਲਦੀ ਪੀਹ ਕੇ ਦਿਖਾਓ, ਹਲਦੀ ਦਾ ਨਾਂ ਲਿਆ ਸੀ, ਹਲਦੀ ਬਣਾ ਕੇ ਦਿਖਾਓ ਕਿਸੇ ਇੱਕ ਚ, ਕਿਸੇ ਮਰਜ਼ੀ ਜਿਹੜੀ ਚੱਲਦੀ ਆ ਤੁਹਾਡੀ ਉਹ ਚ ਹਲਦੀ।
ਹਾਂ ਹਾਂਜੀ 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 ਹਾਂਜੀ। ਠੀਕ।
ਜਦੋਂ ਨਾ ਆਹ ਦੇਖੋ ਇੱਥੇ ਹਲਦੀ ਪੀਸਣ ਦਾ ਤਰੀਕਾ ਦੱਸਿਆ ਹੋਇਆ, ਸਭ ਤੋਂ ਪਹਿਲਾਂ ਸੱਤ ਨੰਬਰ ਜਾਲੀ ਪਾਉਣੀ ਆ, ਫਿਰ ਉਸ ਤੋਂ ਬਾਅਦ ਮਤਲਬ ਐਵੇਂ ਆ ਨਾ ਬਾਈ ਹਲਦੀ, ਹਾਂ ਪਹਿਲਾਂ ਅੱਠ ਨੰਬਰ ਜਾਲੀ ਪਾਉਣੀ ਆ, ਫਿਰ ਦੋ ਤੇ ਤਿੰਨ, ਦੋ ਆ ਅੱਠ ਨੰਬਰ ਆ, ਇਹ ਅੱਠ ਨੰਬਰ ਜੀ।
ਨਹੀਂ, ਹਲਦੀ ਹਲਦੀ ਉੱਪਰ ਵਾਲਾ ਜੀ। ਹਾਂ ਹਾਂ, ਦੋ ਜਾਂ ਤਿੰਨ ਕੋਈ ਮਰਜ਼ੀ ਆਪਾਂ ਪਾ ਸਕਦੇ। ਹਾਂਜੀ ਹਾਂਜੀ, ਅੱਠ ਨੰਬਰ ਇਹਨਾਂ ਦੇ ਨਾ ਲਿਖਿਆ ਹੁੰਦਾ ਹੈਗਾ। ਆਹ ਦੇਖੋ, ਇੱਥੇ ਹਰ ਇੱਕ ਜਾਲੀ ਤੇ ਲਿਖਿਆ ਹੋਊਗਾ ਅੱਠ।
ਅੱਛਾ, ਇਹ ਅੱਠ ਨੰਬਰ ਜਾਲੀ ਪਾਤੀ, ਜਾਲੀਆਂ ਸਾਰੀਆਂ ਦੇਵਾਂਗੇ ਨਾਲ।
ਹਾਂਜੀ ਹਾਂਜੀ, ਅੱਠ ਜਾਲੀਆਂ ਆਉਣੀਆਂ ਜੀ ਨਾਲ।
ਇਹ ਆ ਪੈ ਗਈ ਜਾਲੀ, ਓਕੇ ਆ ਨਾ?
ਹਾਂਜੀ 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 ਹਾਂਜੀ
ਹੁਣ ਮੈਂ ਕਰਦਾ ਬੰਦ ਇਹਨੂੰ, ਬਸ ਹੋ ਗਿਆ ਬੰਦ ਇਹ।
ਹਾਂਜੀ ਹਾਂਜੀ
ਇਹ ਆਹ ਕੱਢ ਲਾਂ,
ਅੱਠ।
ਆਹ ਲਓ ਜੀ, ਬਸ ਹੁਣ ਹਲਦੀ ਵਾਸਤੇ ਤਿਆਰ ਆ, ਕਰੀਏ ਸ਼ੁਰੂ
ਹਾਂਜੀ ਹਾਂਜੀ ਹਾਂਜੀ। ਹਾਂ, ਇਹਦੇ ਵਿੱਚ ਨਾ ਇਹ ਹੈ ਫੁੱਲੀ ਆਟੋਮੈਟਿਕ ਚੱਕੀ ਆਪਣੀ।
ਜੀ।
ਇਹਦੇ ਵਿੱਚ ਨਾ ਇੱਕ ਮਤਲਬ ਥੋੜਾ ਯੰਤਰ ਦਿੱਤਾ ਹੁੰਦਾ, ਆ ਦੇਖੋ,
ਜੀ
ਇਹ ਨਾ ਸਾਰਿਆਂ ਨੂੰ ਪਹਿਲਾਂ ਅਲਾਰਮ ਮਾਰਦੀ ਹੈ ਚੱਕੀ, ਇਹਦੇ ਸੈਂਸਰ ਲੱਗੇ ਹੁੰਦੇ ਆ, ਇਹ ਅਲਾਰਮ ਮਾਰੂਗੀ।
ਜੀ।
ਫਿਰ ਉਸ ਤੋਂ ਬਾਅਦ ਆਪਾਂ ਜਦੋਂ ਇਹ ਧਰਾਂਗੇ, ਦਾਣਿਆਂ ਬਿਨਾਂ ਚੱਲਦੀ ਨਹੀਂ।
ਅੱਛਾ,
ਹਾਂ, ਦਾਣੇ ਜੇ ਆਪਾਂ ਦਾਣੇ ਪਾਵਾਂਗੇ ਤਾਂ ਹਲਦੀ 'ਚ ਜਾਣਗੇ।
ਹੂੰ,
ਫਿਰ ਆਪਾਂ ਇਹ ਜੀ ਚੀਜ਼ ਹੈ ਨਾ ਜਿਹੜੀ, ਇਹਨੂੰ ਆਪਾਂ ਇੱਥੇ ਰੱਖ ਦਿਆਂਗੇ ਸੈਂਸਰ ਨੂੰ।
ਹਾਂ, ਉਹ ਸੈਂਸਰ ਨੂੰ ਕਹਤਾ ਭਾਈ ਦਾਣੇ ਆ ਰਹੇ ਆ।
ਹਾਂ ਹਾਂ, ਦਾਣੇ ਆ ਗਏ, ਫਿਰ ਇਹ ਆਪਣੇ ਆਪ ਚੱਲ ਪੈਣਾ ਹੈ।
ਹੂੰ, ਠੀਕ ਹੈ ਜੀ, ਠੀਕ ਆ।
ਹਾਂਜੀ ਤੇ ਹਾਂਜੀ ਹਾਂਜੀ।
ਤੇ ਆਹ ਆਹ ਡੀਟੀ ਇਧਰੋਂ ਪਾਤੀ, ਹੁਣ ਇਹਨੂੰ ਕਹਤਾ ਵੀ ਭਾਈ ਦਾਣੇ ਆ ਗਏ, ਹੁਣ ਇਧਰੋਂ ਦੀ ਪੈ ਜਾਊਗਾ।
ਹਾਂ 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 ਹਾਂ, ਇੱਧਰ ਦੀ ਖੜ ਜਾ, ਚਲੋ।
ਆਹ ਅਲਾਰਮ ਬੋਲਣ ਲੱਗ ਗਿਆ, ਮੈਂ ਜਦੋਂ ਐਂ ਛੱਡ ਦੂੰਗਾ ਵਿੱਚ ਚੱਲ ਪਈ ਚੱਲ।
ਹਾਂਜੀ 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 ਹਾਂਜੀ
ਤੇ ਪਹਿਲਾਂ ਅੱਠ ਨੰਬਰ ਜਾਲੀ ਪਾ ਲਈ ਸੀ ਆਪਾਂ, ਇਹ ਅੱਠ,
ਹਾਂਜੀ ਹਾਂਜੀ। ਕਿਉਂਕਿ ਛੋਟੇ ਟੁਕੜੇ ਹੋ ਜਾਣ ਇਹਦੇ ਨਾ, ਆਪਾਂ ਦੋ ਵਾਰ ਚ ਮਤਲਬ ਇਹਨੂੰ ਪਸਾਈ ਕਰਨਾ ਹੁੰਦਾ ਹੈਗਾ। ਜਿਵੇਂ ਕਿ ਆਹ ਦੇ ਆਹ ਦੇ ਹਾਂ, ਇਹ ਵੀ ਬਰੀਕ।
ਇਹ ਉਹ ਆ ਬਣ ਗਈ ਆ। ਅੱਛਾ ਪ੍ਰੀਤ, ਅੱਠ ਨੰਬਰ 'ਚ ਵੀ ਐਂ ਕਰਤੀ ਇਹਨੇ।
ਹਾਂਜੀ ਹਾਂਜੀ ਹਾਂਜੀ।
ਹੂੰ,
ਫਿਰ ਇਸ ਤੋਂ ਬਾਅਦ ਆਪਾਂ ਦੋ ਜਾਂ ਤਿੰਨ ਨੰਬਰ ਜਾਲੀ ਇਹਦੇ ਵਿੱਚ ਪਾਉਣੀ ਹੈ।
ਲਿਆਓ ਲਾਓ ਦੋ ਜਾਂ ਤਿੰਨ ਨੰਬਰ ਜਾਲੀ,
ਹਾਂਜੀ ਹਾਂਜੀ। ਇੱਕ ਮਿੰਟ।
ਇੰਨੀ ਬਰੀਕ ਕਰ ਦੂਗੀ।
ਹਾਂਜੀ ਹਾਂਜੀ
ਆਹ ਦੇਖ ਲਓ, ਇਹਦੇ ਵਿੱਚ ਦੀ ਲੰਘਣਾ।
ਇਹ ਬਣਾਓ ਪਾਊਡਰ
ਹਾਂਜੀ, ਜਦੋਂ ਆਪਾਂ ਨਾ ਜਾਲੀ ਪਾਉਣੀ ਹੈ, ਇਹਦੇ ਇਹਦੇ ਬੁਰਸ਼ ਮਾਰਨਾ ਹੈ।
ਜੀ। ਠੀਕ ਹੈ ਜੀ।
ਜਦੋਂ ਕੋਈ ਵੀ ਆਪਾਂ ਜਾਲੀ ਪਾਉਣਾ, ਇਸ ਤਰ੍ਹਾਂ ਇਹ ਤੋਂ ਸਫਾਈ ਕਰਨੀ।
ਜੀ।
ਇੱਕ ਆਹ ਕੰਨੀ ਸਾਫ਼ ਕਰਨੀ ਹੁੰਦੀ ਹੈ, ਇੱਕ ਆਹ ਕੰਨੀ ਸਾਫ਼ ਕਰਨੀ।
ਜੀ ਠੀਕ ਹੈ
ਇਹ ਦੋਨੋਂ ਕੰਨੀਆਂ ਸਾਫ਼ ਕਰਕੇ ਨਾ ਫੇਰ ਇਹਨੂੰ ਆਪਾਂ ਜਾਲੀ ਪਾਉਣੀ।
ਜੀ।
ਇੱਕ ਇਹ ਧਿਆਨ ਰੱਖਣਾ ਹੁੰਦਾ ਵੀ ਇੱਥੇ ਜਾਲੀ ਨਹੀਂ ਪੈਣੀ ਚਾਹੀਦੀ, ਐਂ ਗਲਤ ਪੈ ਜਾਂਦੀ ਹੈ।
ਜੀ।
ਇਹਦੇ ਵਿੱਚ ਹੀ ਰੀਚ ਪਾਓ ਜਾਲੀ।
ਹਾਂ ਆ ਪੂਰੀ ਪੂਰੀ ਬਹਿਣੀ ਚਾਹੀਦੀ ਪਿੱਚ।
ਹਾਂਜੀ ਹਾਂਜੀ, ਇਹ ਥੋੜ੍ਹੀ ਜਿਹੀ ਧਿਆਨ ਰੱਖਣ ਵਾਲੀ। ਹਾਂਜੀ
ਲਿਓ ਪ੍ਰੀਤ, ਹਲਦੀ ਪਾਉਣ ਵਾਲੀ ਤਾਂ ਅੱਠ ਨੰਬਰ ਨੇ ਕਰਤੀ,
ਹਾਂਜੀ। ਕੀ ਪਾਉਣਾ?
ਇਹ ਕਿੱਥੇ ਪਾਉਣਾ?
ਹਾਂ, ਇਹਦੇ ਵਿੱਚ ਹੀ ਪਾਵਾਂਗੇ।
ਇਹਦੇ 'ਚ ਹੀ ਪਾ ਦੇਣਾ।
ਹਾਂ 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 ਹਾਂ,
ਚਲ ਕਰੀਏ ਸ਼ੁਰੂ। ਚੱਲ ਪ੍ਰੀਤ ਕਰ ਦੇ।
ਉਹ ਸੁੱਚ ਸੁੱਚ ਦੁਬਾਰਾ ਦੱਬੋ।
ਚੱਲ ਪਈ।
ਹੁਣ ਉਸ ਤੋਂ ਬਾਅਦ ਆਪਾਂ ਦੁਬਾਰੇ ਵੀ ਮਤਲਬ ਇੱਕ ਵਾਰੀ ਤਾਂ ਪਹਿਲਾਂ ਆਪਾਂ ਅੱਠ ਨੰਬਰ ਫਸਾਈ ਕਰ ਲਈ, ਹੁਣ ਆਪਾਂ ਤਿੰਨ ਨੰਬਰ ਜਾਲੀ ਪਾਈ ਹੈ, ਇਹਦੇ ਵਿੱਚ ਆਪਾਂ ਆਏ ਹੱਥ ਨਾਲ।
ਅੱਠ ਅੱਠ ਜੀ ਜੀ। ਇਹ ਤਾਂ ਲੈਂਦ ਕੋਈ ਨਹੀਂ ਲੋੜ, ਇਹ ਤਾਂ ਭਾਵੇਂ ਜਿੰਨਾ ਮਰਜ਼ੀ ਪਾਈ ਜਾ।
ਨਾ ਨਾ, ਲੋਡ ਨਹੀਂ ਲੈਂਦੇ।
ਹਲਦੀ ਦੋ ਵਾਰੀ ਲੰਘਾਉਣੀ ਆ, ਇੱਥੇ ਵੀ ਲਿਖਿਆ ਵਾ
ਦਸ ਐਂਪੀਅਰ ਤੋਂ ਉੱਤੇ ਨਹੀਂ ਜਾਣ ਦੇਣੀ ਸੂਈ।
ਦਸ ਤੋਂ ਉੱਤੇ ਨਹੀਂ ਜਾਣ ਦੇਣੀ।
ਉਸ ਹਿਸਾਬ ਨਾਲ ਆਪਾਂ ਇਹਦੇ ਵਿੱਚ ਹਲਦੀ
ਹੂੰ
ਜੇ ਜ਼ਿਆਦਾ ਉੱਤੇ ਵੱਜੇ ਇਹ ਕੱਟ ਮਾਰ ਜਾਂਦੀ ਹੈ। ਇਹ ਪੰਦਰਾਂ ਤੇ ਜਾ ਕੇ ਕੰਟਰੋਲ ਕਰ ਜਾਂਦੀ ਹੈ
ਹੂੰ ਅੱਛਾ, ਜੇ ਜ਼ਿਆਦਾ ਉੱਤੇ ਜਾ ਵੜੀ ਮੱਚਦੀ ਨਹੀਂ, ਕੱਟ ਕਰ ਜੂ।
ਆਪਣੇ ਆਪ ਆਪਣੇ ਆਪ। ਇਹਦੇ ਵਿੱਚ ਕੰਟਰੋਲਰ ਲੱਗਿਆ ਹੁੰਦਾ।
ਠੀਕ ਆ ਠੀਕ ਆ, ਮੱਚਦੀ ਨਹੀਂ, ਜੇ ਲੋਡ ਜ਼ਿਆਦਾ ਪੈ ਗਿਆ ਮੱਚਦੀ ਨਹੀਂ ਊਂ, ਪਰ ਇਹਦੇ ਸੈਂਸਰ ਲੱਗਿਆ ਉਹਨੇ ਕੱਟ ਕਰ ਜਾਣਾ।
ਹਾਂ, ਨਾ ਬਚਦੀ ਨਹੀਂ। ਹਾਂ, ਕਾਪਰ ਬੈਂਡਿੰਗ ਮੋਟਰ ਹੁੰਦੀ ਹੈ ਜੀ।
ਠੀਕ ਲਾ ਦੇ ਆ ਬਾਈ। ਜਦੋਂ ਇਹ ਜ਼ੀਰੋ ਤੇ ਆ ਗਈ ਉਦੋਂ ਇਹਦਾ ਮਤਲਬ ਸਮਝ ਲਾ ਵੀ ਖਤਮ ਹੋ ਗਈ ਇਹਦੇ ਵਿੱਚੋਂ, ਹਨਾ?
ਹਾਂ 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 ਹਾਂ, ਬਸ।
ਇਹ ਆ ਹੁਣ ਹੁਣ ਇਹ ਜ਼ੀਰੋ ਤੇ ਆ ਗਈ, ਹੁਣ ਇਹਦਾ ਮਤਲਬ ਇਹਦੇ ਵਿੱਚੋਂ ਖਤਮ ਹੋ ਗਈ ਹਲਦੀ, ਹਨਾ?
ਹਾਂ, ਖਤਮ ਖਤਮ ਜੀ, ਸਾਰੇ ਸਾਫ ਹੈ।
ਹੁਣ ਬੰਦ ਕਰ ਦਿਆਂ ਮੈਂ?
ਹਾਂਜੀ ਹਾਂਜੀ,
ਲੈ ਵੀ ਹਟੇ ਮਿਟੇ, ਖੋਲੋ ਇਹਨੂੰ। ਹੁਣ ਵੇਖਦੇ ਆ ਹਲਦੀ ਦਾ ਕੀ ਬਣਿਆ।
ਕੁਆਲਿਟੀ ਦੇਖੋ ਜੀ, ਪਾਊਡਰ ਬਣਾ ਦਿਓ।
ਹਾਂ, ਇਹਨੂੰ ਕਹਿੰਦੇ ਆ ਘਰ ਦੀ ਹਲਦੀ। ਫਿਰ ਠੰਡੀ ਪਈ ਆ ਬਾਈ, ਹੈਂ?
ਠੰਡੀ ਠੰਡੀ ਠੰਡੀ।
ਆ ਇਹ ਘਰ ਦੀ ਹਲਦੀ ਓਏ, ਆਪ ਲਿਆਓ ਪੰਸਾਰੀ ਦਿਓ, ਹੈਂ, ਕਰਿਆਨੇ ਸਟੋਰ ਤੋਂ, ਤੇ ਆਪ ਦੀ ਪੀਓ,
ਹਾਂਜੀ, ਨਾ ਕੋਈ ਮਿਲਾਵਟ, ਆਪਦੇ ਹੱਥਾਂ ਨਾਲ ਪੀਹ ਕੇ ਖਾਓ।
ਹੈਂ, ਕਿਸੇ ਵੀ ਜ਼ਿਮੀਂਦਾਰ ਤੋਂ ਮੁੱਲ ਲੈ ਕੇ ਉਹਨੂੰ ਆਪ ਪੀਓ।
ਹਾਂਜੀ ਹਾਂਜੀ,
ਤੂੰ ਇੱਕ ਗੱਲ ਹੋਰ ਦੇਖ ਪ੍ਰੀਤ, ਦੇਖ ਆਪਾਂ ਥੋੜੀ ਜਿਹੀ ਪਾਈ ਸੀ ਨਾ, ਗਿਣਤੀ ਦੀਆਂ ਗੰਢੀਆਂ ਪਾਈਆਂ, ਤੂੰ ਆਹ ਦੇਖ ਇਹ ਬਣ ਕਿੰਨੀ ਗਈ।
ਮੈਂ ਕਹਿੰਦਾ ਵੀ ਆ ਤਕੜੇ ਟੱਬਰ ਤੋਂ ਤਿੰਨ ਮਹੀਨੇ ਨਹੀਂ ਮੁੱਕਦੀ। ਗਿਣਤੀ ਦੀਆਂ ਗੰਢੀਆਂ ਪਾਈਆਂ ਬਾਈ ਆਪਾਂ, ਗਿਣਤੀ ਦੀਆਂ ਗੰਢੀਆਂ ਪਾਈਆਂ।
ਹਾਂਜੀ ਹਾਂਜੀ ਹਾਂਜੀ
ਤੇ ਮੈਨੂੰ ਇੰਨਾ ਪਤਾ ਵੀ ਜਿਹੜਾ ਵੱਡਾ ਸਾਰਾ ਪੈਕਟ ਹੁੰਦਾ ਹਲਦੀ ਦਾ, ਓਡੀ ਬਣ ਗਈ, ਫੁੱਲ ਗਈ ਕਿੰਨਾ।
ਹਾਂਜੀ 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 ਫੁੱਲ ਗਈ। ਨਹੀਂ, ਅੱਧਾ ਕਿਲੋ ਹਲਦੀ ਸੀ ਇਹ।
ਹਾਂ, ਤੇ ਐਂ ਬਣ ਗਿਆ ਯਾਰ ਪੂਰਾ,
ਹਾਂਜੀ
ਪਤਾ ਗੱਲ ਬਣ ਗਈ ਯਾਰ। ਬਾਈ ਹੋਰ ਵੀ ਕੁਛ ਪੀਸ ਕੇ ਦਿਖਾ, ਕੋਈ ਮੱਕੀ ਕੋਈ ਹੋਰ ਹੈਗਾ, ਛੋਲੇ ਹੈਗੇ ਆ ਕੁਛ?
ਹਾਂਜੀ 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 ਚਲੋ ਫਿਰ।
ਲੈ ਬੇਸਣ ਬਣਾਉਨੇ ਆ। ਭਜਨ ਬਾਈ ਛੋਲੇ ਮਾੜੇ ਜਿਹੇ ਪਾਇਓ।
ਹਾਂਜੀ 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 ਹਾਂਜੀ
ਨਾਲੇ ਮੈਨੂੰ ਇੱਕ ਗੱਲ ਹੋਰ ਦੱਸੋ, ਮੈਂ ਸੋਚ ਛੱਡਦਾ, ਇਹਦੇ ਤੇ ਸਪੀਡਾਂ ਦੋ ਦਿੱਤੀਆਂ, ਇਹ ਕੀ?
ਹਾਂਜੀ ਹਾਂਜੀ ਇਹ ਇਹਦਾ ਵੀ ਸੁਣ ਲਦਾ।
ਹਾਂ
ਇਹ ਨਾ ਕੀ ਹੁੰਦਾ, ਬਾਜਰੀ ਹੁੰਦੀ ਹੈ ਕੱਲੀ ਬਾਜਰੀ ਆ ਲਿਖਿਆ ਹੋਇਆ ਬਾਜਰੀ ਮੋੜ ਇੱਕ, ਇੱਥੇ ਅੰਨਿਆ ਅਨਾਜ ਲਿਖਿਆ ਦੋ ਤੇ।
ਜੀ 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 ਜੀ
ਇਹਦੇ ਵਿੱਚ ਕੀ ਹੁੰਦਾ, ਬਾਜਰੀ ਬਰੀਕ ਕਾਰਨ ਉਹ ਮਤਲਬ ਜਦੋਂ ਗਰਾਰੀ ਘੁੰਮਦੀ ਹੈ ਉਹ ਜ਼ਿਆਦਾ ਡਿੱਗਣ ਲੱਗ ਜਾਂਦੀ ਹੈ, ਜ਼ਿਆਦਾ ਡਿੱਗਣ ਲੱਗ ਜਾਂਦੀ ਹੈ, ਇਸ ਕਰਕੇ ਥੋੜ੍ਹੀ ਜਿਹੀ ਬਾਜ ਕਰਨ ਲੱਗ ਜਾਂਦੀ ਹੈ ਚੱਕੀ, ਕਿਉਂ ਉਹਨਾਂ ਮਾਲ ਨਿਕਲਦਾ ਨਹੀਂ ਹੈ, ਜ਼ਿਆਦਾ ਆਉਣ ਲੱਗ ਜਾਂਦਾ।
ਅੱਛਾ ਜੀ ਜੀ
ਵੈਸੇ ਕੰਟਰੋਲ ਜ਼ਰੂਰ ਕਰ ਲੈਂਦੀ ਹੈ ਫਿਰ ਵੀ।
ਹਾਂ ਹਾਂ।
ਜਦੋਂ ਆਪਾਂ ਇੱਥੇ ਕਰ ਦਿਆਂਗੇ, ਉਹ ਜਿਹੜੀ ਆਪਣੀ ਗਰਾਰੀ ਹੈ ਉਹਦੇ ਸਪੀਡ ਘੱਟ ਜੂਗੀ।
ਅੱਛਾ, ਗਰਾਰੀ ਦੀ ਸਪੀਡ ਘਟਣੀ ਹੈ, ਚੱਕੀ ਦੀ ਨਹੀਂ ਘਟਣੀ।
ਹਾਂ, ਉਹ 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 ਮਤਲਬ ਘੱਟ ਪੰਜ ਐਂਪੀਅਰ ਲੈਣ ਲੱਗ ਜੂਗੀ ਉਸ।
ਬਾਈ ਇਹਦੇ 'ਚ ਮੋਟਰ ਕਿਹੜੀ ਹੁੰਦੀ ਆ? ਮਤਲਬ
ਮੋਟਰ ਕਾਪਰ ਵੈਂਡਿੰਗ ਦੋ ਐਚ ਪੀ ਦੀ ਆ, ਜਿਹੜੇ ਮਾਡਲ ਆਪਾਂ ਤਿਆਰ ਮਤਲਬ ਦਿਖਾਈ ਜੰਨੇ ਚਲਾ ਕੇ।
ਇਹਦੀ ਗਾਰੰਟੀ ਕੀ ਹੁੰਦੀ ਆ?
ਇੱਕ ਸਾਲ ਦੀ ਮੋਟਰ ਦੀ ਗਰੰਟੀ ਹੈ ਬਾਈ ਜੀ। ਜੇ ਮੱਚਦੀ ਹੈ, ਚਾਹੇ ਤਿੰਨ ਸੌ ਕਿਲੋਮੀਟਰ ਚੱਕੀ ਹੈ, ਆਪਾਂ ਘਰੇ ਜਾ ਕੇ ਨਵੀਂ ਪਾਵਾਂਗੇ, ਐਂ ਨਹੀਂ ਕਹਿੰਦੇ ਕਿ ਵੀ ਇਹ ਪੁਰਾਣੀ ਰਿਪੇਅਰ ਕਰਾ। ਹਾਂਜੀ ਹਾਂਜੀ ਚਲੋ ਹਾਂਜੀ ਹਾਂਜੀ ਛੱਡ
ਜੇ ਚੱਲ ਚੱਲ ਮੈਂ ਛੱਡਦਾ ਸੋਚ, ਛੱਡਤੀ ਮੈਂ ਤਾਂ ਸੋਚ।
ਯਸ ਬਸ, ਹੁਣ ਥੱਲੇ ਹੀ ਦੱਬ ਲਓ, ਬੰਦ ਨਾ ਕਰੋ, ਬਸ ਬਸ।
ਹਾਂ
ਆਹ ਦੇਖੋ ਜੀ, ਹੁਣ ਆਪਾਂ ਸੁੱਚ ਛੱਡਤੀ ਇਹਦੀ ਤੇ ਅਲਾਰਮ ਦੇ ਰਹੀ ਹੈ।
ਹਾਂ ਹੂੰ
ਜਦੋਂ ਆਪਾਂ ਇਹਦੇ ਵਿੱਚ ਅਨਾਜ ਪਾਵਾਂਗੇ ਉਦੋਂ ਇਹਨੇ ਚੱਲਣਾ।
ਹੂੰ ਜਦੋਂ ਦਾਣੇ ਡਿੱਗਣ ਲੱਗ ਗਏ।
ਦਾਣੇ ਡਿੱਗਣ ਲੱਗ ਗਏ। ਹੁਣ ਇਹਦੇ ਵਿੱਚ ਆਪਾਂ ਆਹ ਦੇਖੋ, ਇਹ ਅਨਾਜ ਪਾਤਾ, ਚੱਲ ਪਈ ਨਾ, ਆਹ ਦੇਖੋ ਪਸਾਈ ਹੋਣ ਲੱਗ ਗਈ। ਆਹ ਦੇਖੋ, ਇਹ ਫੇਰ ਇਹਨੇ ਦਸ ਲੈਣ, ਦਸ ਤੋਂ ਆਪਣੇ ਆਪ ਇਹ ਵਾਪਸ ਆ ਜਾਂਦੀ ਹੈ। ਦੇਖੋ
ਹੂੰ ਆਹ ਸਭ ਤੋਂ ਵੱਡੀ ਮੌਜ ਆ ਵੀ ਗਲੇ ਗੁਲੇ ਦਾ ਕੋਈ ਕੰਟਰੋਲ ਨਹੀਂ, ਆਪੇ ਹੀ ਖਿੱਚਣਾ।
ਆਹ ਦੇਖੋ, ਹਾਂ, ਦਸ ਤੋਂ ਆਪੇ ਅੱਠ ਐਂਪੀਅਰ ਆ। ਆਹ ਦੇਖੋ, ਚੱਕੀ ਬਿਲਕੁਲ ਲੋਡ ਨਹੀਂ ਲੈ ਰਹੀ, ਆਰਾਮ ਨਾਲ ਚੱਲੀ ਜਾਂਦੀ ਹੈ।
ਮੈਂ ਤਾਂ ਨਾ ਇੰਨੇ ਕੁ ਨਾਲ ਹੀ ਬੇਸਣ ਦਿਖਾ ਦਈਏ,
ਹਾਂਜੀ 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 ਕੋਈ ਚੱਕਰ ਨਹੀਂ।
ਇੰਨਾ ਕੀ ਦਿਖਾ ਦਈਏ, ਬਹੁਤ ਆ,
ਹਾਂ, ਬਾਕੀ ਪਸਾਈ ਕਰ ਲੈਂਦੇ ਆ, ਤਾਂ ਕੋਈ ਚੱਕਰ ਨਹੀਂ, ਇਹ ਤਾਂ ਹੋਈ ਆ।
ਬਸ ਠੀਕ ਹੈ। ਤਾਂ ਮਾੜੀ ਜੀ ਬੇਸਣ।
ਇਹ ਜਦੋਂ ਦਸ ਐਂਪੀਅਰ ਤੇ ਜਾਂਦੀ ਹੈ, ਇਹਨੇ ਆਪਣੇ ਆਪ ਕੰਟਰੋਲ ਕਰ ਲੈਣਾ, ਦਾਣੇ ਰੁਕ ਜਾਂਦੇ ਆ।
ਅੱਛਾ, ਜਦੋਂ ਦਸ ਤੇ ਜਾ ਵੜੀ ਉਦੋਂ ਦਾਣੇ ਰੋਕ ਲੈਣ,
ਦਸ ਤੇ ਗਈ, ਇਹ ਰੁਕ ਜਾਂਦੇ ਆਪਣੇ ਆਪ। ਜਦੋਂ ਅੱਠ ਤੇ ਆ ਗਈ, ਆਪਣੇ ਆਪ ਚੱਲ ਪੈਂਦੇ ਆ।
ਤਾਂ ਹੀ ਆ ਝੁੱਟੀਆਂ ਜੀਆਂ 'ਚ ਜਾਂਦੇ ਆ ਦਾਣੇ।
ਹਾਂ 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 ਐਸਾ ਲਗਾਤਾਰ ਨਹੀਂ ਚੱਲਦੀ। ਜੇ ਆਪਾਂ ਜਾਲੀ ਮੋਟੀ ਪਾਵਾਂਗੇ ਫੇਰ ਇਹ ਲਗਾਤਾਰ ਚੱਲਣਾ ਇਹਨੇ। ਜਿਵੇਂ ਜਿਵੇਂ ਜਾਲੀ ਮੋਟੀ ਪਾਈ ਜਾਵਾਂਗੇ ਲਗਾਤਾਰ, ਕਿ ਲੋਡ ਘਟ ਜਾਂਦਾ ਹੈਗਾ, ਉਸ ਹਿਸਾਬ ਨਾਲ ਇਹ ਜ਼ਿਆਦਾ ਦਾਣੇ ਸਿੱਟੇ।
ਹੂੰ ਬਾਹਲੇ ਫੰਕਸ਼ਨ ਪਾ ਦੇ ਹੈਂ।
ਹਾਂਜੀ ਹਾਂਜੀ
ਇਹ ਜਾਣਦਾ ਯਾਰ ਬੁੜੀਆਂ ਦੀ ਤੇ ਬੰਦਿਆਂ ਦੀ ਮੈਨੂੰ ਐਂ ਲੱਗਦਾ ਵੀ ਅੱਧੀ ਕਲੇਸ਼ ਖਤਮ ਕਰਤਾ ਲੋਕਾਂ ਦੇ ਘਰਾਂ।
ਹਾਂ ਹਾਂ ਸਾਰਾ ਹੀ ਕਲੇਸ਼ ਖਤਮ ਹੈ ਜੀ ਇਹਦਾ, ਮਤਲਬ ਨਾ ਭਿਉਣ ਵਾਲਾ, ਨਾ ਹੀ ਆਪਾਂ ਨੂੰ ਤਾਜ਼ਾ ਆਟਾ ਖਾਣ ਨੂੰ ਮਿਲਦਾ।
ਮਹੀਨੇ 'ਚ ਤਿੰਨ ਦਿਨ ਤਾਂ ਬੁੜੀਆਂ ਪਹਿਲਾਂ ਲੜਦੀਆਂ ਆਟਾ ਦਾਣੇ ਰੱਖ ਕੇ ਆਉਣ ਵਾਸਤੇ, ਮੁੜ ਤੇ ਤਿੰਨ ਦਿਨ ਮੁੜ ਕੇ ਲੜਦੀਆਂ ਚੱਕ ਕੇ ਲਿਆਉਣ ਵਾਸਤੇ, ਛੇ ਦਿਨ ਛੇ ਦਿਨਾਂ ਦਾ ਕਲੇਸ਼ ਤਾਂ ਇਹੀ ਮੁੱਕ ਗਿਆ।
ਹਾਂ, ਪੰਜ ਸੱਤ ਦਿਨ ਤਾਂ ਆਪਾਂ ਗੱਲ ਹੀ ਨਹੀਂ ਸੁਣਦੇ ਬੁੜੀਆਂ ਦੀ। ਹਾਂਜੀ ਹਾਂਜੀ ਠੀਕ ਹਾਂਜੀ
ਹੈਂ
ਫਿਰ ਚਾਹੇ ਤਾਜ਼ਾ, ਹੁਣ ਆਪਾਂ ਸਿਆਲ ਦੇ ਵਿੱਚ ਬਾਜਰੀ ਖਾਂਦੇ ਹਾਂ, ਬਾਜਰੀ ਦਾ ਆਟਾ ਤਾਜ਼ਾ ਮਿਲਦਾ ਆਪਾਂ ਨੂੰ।
ਹੂੰ ਹੂੰ
ਬੇਸਣ ਕੱਢਣਾ ਹੈਗਾ, ਬੇਸਣ ਦੀ ਇਹਦੀ ਕੜ੍ਹੀ ਬਣਾ ਕੇ ਖਾਵਾਂਗੇ ਨਾ ਬਾਈ ਜੀ, ਇੰਨੀ ਬੈਸਟ ਬਣਦੀ ਹੈਗੀ, ਬਹੁਤ ਜ਼ਿਆਦਾ।
ਹੂੰ ਕਰੀਏ ਚੈੱਕ ਬੇਸਣ ਕਿਹੋ ਜਿਹਾ ਬਣਾਇਆ ਨੇ।
ਹਾਂਜੀ ਹਾਂਜੀ।
ਇਹ ਲਓ ਜੀ, ਸਾਰਾ ਲੰਘ ਗਿਆ। ਆਹ ਚੀਜ਼ ਬੜੀ
ਇਹਦੇ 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 ਪਿੱਛੇ ਮੋਟਰ ਵੀ ਦੇਖੋ ਆਪਣਾ, ਆਹ ਦੇਖੋ, ਇਹਦੇ ਪਿੱਛੇ ਜਦੋਂ ਆਪਾਂ ਚਲਾਉਣਾ ਹੈ ਖਿੜਕੀ ਲੱਗ ਜਾਂਦੀ ਹੈ, ਇਹ ਮੋਟਰ ਹੈ।
ਜੀ।
ਹਾਂ, ਇਹਨੂੰ ਆਪਾਂ ਜਦੋਂ ਬੰਦ ਕਰਨਾ ਹੈਗਾ, ਜਦੋਂ ਆਪਾਂ ਆਟਾ ਪੀਹ ਲਿਆ ਉਸ ਤੋਂ ਬਾਅਦ ਇਹਨੂੰ ਬੰਦ ਕਰ ਦਿਓ।
ਠੀਕ ਹੈ ਜੀ, ਗਰਮੀਆਂ 'ਚ ਖਾਸ ਤੌਰ ਤੇ ਖੋਲ ਦਿਓ।
ਹਾਂ, ਸਾਰੇ ਸਿਆਲ 'ਚ ਗਰਮੀ 'ਚ ਖੋਲ ਕੇ ਚਲਾਓ।
ਠੀਕ ਹੈ ਜੀ, ਕਰਦੇ ਬੰਦ।
ਹਾਂ, ਓਪਨ ਕਰਕੇ ਚਲਾਓ। ਹਾਂਜੀ ਹਾਂਜੀ।
ਲਓ ਜੀ, ਕੱਢੋ ਬੇਸਣ। ਆਹ ਪ੍ਰੀਤ ਨੂੰ ਬੇਸਣ ਦਿਖਾਵਾਂ ਕਿਹੋ ਜਿਹਾ ਹੁੰਦਾ,
ਇਹਦੇ ਨਾਲ ਬਾਈ ਕੜ੍ਹੀ ਬਣਾਓਗੇ, ਪਕੌੜੇ ਘਰੇ ਬਣਾਓਗੇ ਨਾ, ਮਹਾ ਲੱਜਤ ਹੀ ਆ ਜਾਂਦੀ।
ਅਸਲੀ ਬੇਸਣ ਕਿਹੋ ਜਿਹਾ ਹੁੰਦਾ। ਅੱਛਾ ਚਲੋ, ਅੱਜ ਤੁਸੀਂ ਤਾਂ ਬਣਾਓ ਫਿਰ, ਤੁਹਾਨੂੰ ਤਾਂ ਬਣਾਤਾ ਅੱਜ ਅਸੀਂ ਬਹੁਤ ਕੁਛ, ਹਨਾ ਪ੍ਰੀਤ?
ਹੂੰ।
ਕਿਉਂ
ਬਾਈ ਤਿੰਨ ਨੰਬਰ ਜਾਲੀ ਪਾਈ ਸੀ, ਦੇਖੋ ਬੇਸਣ ਦੇਖੋ, ਦੇਖੀ।
ਡਾਇਰੈਕਟ ਖਾਣ ਨੂੰ ਜੀ ਕਰਦਾ ਬੇਸਣ ਕੱਚਾ। ਹੈਂ, ਨਜ਼ਾਰਾ ਲਿਆਂਦਾ ਪਿਆ ਜੀ।
ਹਾਂ, ਤਿੰਨ ਨੰਬਰ ਨਾਲ ਜਾਲੀ ਪਾਈ ਹੈ।
ਹਾਂ, ਹਜੇ ਇਦੋਂ ਵੀ ਬਰੀਕ ਪਾ ਸਕਦੇ ਸੀ ਆਪਾਂ, ਜੇ ਇਦੋਂ ਮੋਟਾ ਕਰਨਾ ਜੀ।
ਹਾਂ, ਦੋ ਚ ਨਹੀਂ, ਬਾਕੀ ਜਿਹੜਾ ਬੇਸਣ ਹੈ ਨਾ, ਇਹ ਤਿੰਨ ਜਾਂ ਚਾਰ ਨੰਬਰ ਜਾਲੀ 'ਚ ਠੀਕ ਰਹਿੰਦਾ। ਜੇ ਮੋਟਾ ਬੇਸਣ ਬਣਾਉਣਾ ਚਾਰ ਨੰਬਰ ਜਾਲੀ 'ਚ, ਨਹੀਂ ਤਿੰਨ ਨੰਬਰ ਜਾਲੀ।
ਹਾਂ ਹੂੰ ਅਸਲ ਦੇ ਵਿੱਚ ਡਿਮਾਂਡ ਦੇ ਹਿਸਾਬ ਨਾਲ।
ਬੇਸਣ ਇਸ ਤਿੰਨ 'ਚ ਹੀ ਬਣਦਾ ਸੀ। ਆਹ ਦੇਖੋ ਕੋਈ, ਹਾਂ
ਹੂੰ
ਉਹ ਸਾਰਾ ਇੱਥੇ ਲਿਖਿਆ ਵਾ ਜਿਹਨੇ।
ਆਹ ਸੀ ਯਾਰ, ਇਹ ਤੇ ਸਾਰੀਆਂ ਨਿਰਦੇਸ਼ ਲਿਖੇ ਵੇ ਆ, ਹਿੰਦੀ 'ਚ ਵੀ ਲਿਖੇ ਆ, ਫਿਰ ਬਾਈ ਨੇ ਪੰਜਾਬੀ 'ਚ ਵੀ ਲਿਖੇ ਆ, ਵੀ ਮਤਲਬ ਕਿਸੇ ਵੀ ਬੰਦੇ ਨੂੰ ਕੋਈ ਦਿੱਕਤ ਆਉਣ ਹੀ ਨਹੀਂ ਲੱਗੀ।
ਹਾਂ ਹਾਂ ਹਾਂ, ਸਾਰਾ ਇੱਕ ਇੱਕ ਜਾਲੀ ਪੰਜਾਬੀ 'ਚ। ਹਾਂ,
ਤੇ ਜਿਹਨੂੰ ਅੰਗਰੇਜ਼ੀ ਚਾਹੀਦੇ ਆ ਉਹਨੂੰ ਇਹੀ ਚੀਜ਼ ਨੂੰ ਸਾਰੀ ਦੀ ਫੋਟੋ ਖਿੱਚੋ ਤੇ ਅੰਗਰੇਜ਼ੀ ਟਰਾਂਸਲੇਟ ਕਰ ਲਓ।
ਟਰਾਂਸ,
ਹਾਂ ਆ ਜਾਓ ਬਾਈ ਮਾੜਾ ਜਿਹਾ, ਫਿਰ ਮੈਨੂੰ ਹੁਣ ਟਰਾਂਸਪੋਰਟ ਟਰਾਂਸਪੋਰਟੇਸ਼ਨ ਬਾਰੇ ਵੀ ਦੱਸ ਦਿਓ।
ਹਾਂ ਇੱਥੇ
ਆ ਆ ਆ ਕੀ ਆ ਸੱਚ? ਆਹ
ਇਹ ਗੰਨੇ ਦੇ ਰਸ ਵਾਲੀ ਮਸ਼ੀਨ ਹੈ ਜੀ।
ਇਹ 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 ਵੀ ਤੁਹਾਡੇ ਕੋਲ ਮਿਲਦੀ ਆ?
ਹਾਂਜੀ ਹਾਂਜੀ, ਇਹ ਆਪਾਂ ਮਤਲਬ ਵੈਸੇ ਪਰਚੇਜ ਕਰਦੇ, ਆਪਾਂ ਤਿਆਰ ਨਹੀਂ ਕਰਦੇ ਜੀ।
ਅੱਛਾ, ਇਹ ਇਹ ਤੁਹਾਡੀ ਬਣਾਈ ਹੋਈ ਨਹੀਂ, ਇਹ ਖਰੀਦੀਆਂ ਹੋਈਆਂ।
ਨਹੀਂ ਬਣਾਈ ਹੋਈ ਨਹੀਂ, ਦੇਖੋ ਝੂਠ ਨਹੀਂ ਆਪਾਂ ਮਾਰਦੇਗੇ, ਜਿਹੜੀ ਚੀਜ਼ ਆਪਣੀ ਬਣਾਈ ਹੋਊ ਉਹੀ ਦੱਸਾਂਗੇ ਆਪਾਂ ਆਪਣੀ ਬਣਾਈ।
ਹੂੰ ਠੀਕ ਆ। ਤੇ ਆਹ ਆ ਜਿਹੜਾ ਆ ਕੋਲੂ ਆ, ਇਹ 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 ਵੀ ਤੁਸੀਂ ਵੇਚਦੇ ਆ?
ਹਾਂਜੀ ਹਾਂਜੀ। ਇਹ ਕੋਲੂ ਹੈ ਜੀ। ਹਾਂ, ਇਹ ਇਹ ਡੀਲਰਸ਼ਿਪ ਹੈ ਜੀ ਆਪਣੇ ਕੋਲੇ, ਇਹ ਕੰਪਨੀ ਦੀ, ਇਹ ਸੂਰਤ ਦੀ ਕੰਪਨੀ ਹੈ।
ਅੱਛਾ ਜੀ
ਇਹ ਇਹ ਚਾਰ ਸੌ ਵਾਟ ਮਾਡਲ ਹੈ।
ਜੀ
ਇਹਦਾ ਕੰਪਨੀ ਦਾ ਰੇਟ ਹੈ ਅਠਾਰਾਂ ਹਜ਼ਾਰ ਪੰਜ ਸੌ ਰੁਪਇਆ, ਆਪਾਂ ਸੋਲਾਂ ਹਜ਼ਾਰ ਪੰਜ ਸੌ ਰੁਪਏ ਦਿੰਦੇ ਹਾਂ।
ਜੀ ਜੀ।
ਜੇ ਮਤਲਬ ਹੋਮ ਡਿਲੀਵਰੀ ਕਰਾਉਣੀ ਹੋਵੇ ਤਾਂ ਸਤਾਰਾਂ ਹਜ਼ਾਰ ਰੁਪਏ ਦੀ ਹੋਮ ਡਿਲੀਵਰੀ ਕਰਾ। ਇਹ ਤਿੰਨ ਕਿਲੋ ਸਰ੍ਹੋਂ ਇੱਕ ਘੰਟੇ ਦੀ ਕੱਢਦੀ ਹੈ। ਬਦਾਮ ਦਾ, ਨਾਰੀਅਲ ਦਾ, ਮੂੰਗਫਲੀ ਦਾ, ਹਰ ਪ੍ਰਕਾਰ ਦਾ ਤੇਲ ਇਹਦੇ ਨਾਲ ਆਪਾਂ ਮਤਲਬ ਕੱਢ ਸਕਦੇ।
ਤਿੰਨ ਕਿਲੋ ਸਰੋਂ ਕੱਢ ਸਕਦੇ ਆ ਆਪਦੇ ਘਰ ਘਰ ਵਾਸਤੇ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ
ਤੇ ਬਾਈ ਮੈਨੂੰ ਡਿਲੀਵਰੀ ਤੋਂ ਤੁਸੀਂ ਯਾਦ ਆਇਆ ਕਿ ਇਹਨਾਂ ਦੀ ਡਿਲੀਵਰੀ ਦੇ ਮਸਲੇ ਤੇ ਕੀ ਕਰੋਗੇ ਜੀ?
ਹਾਂਜੀ ਹਾਂਜੀ। ਇਹਨਾਂ ਦੀ ਡਿਲੀਵਰੀ ਦਾ ਹੈ ਜੀ, ਆਪਾਂ ਤਿੰਨ ਸੌ ਕਿਲੋਮੀਟਰ ਆਲ ਪੰਜਾਬ ਕਰਦੇ ਹਾਂ।
ਜੀ
ਆਲ ਪੰਜਾਬ ਹੋਮ ਡਿਲੀਵਰੀ ਕਰਦੇ ਹਾਂ, ਘਰੇ ਛੱਡ ਕੇ ਆਉਂਦੇ ਆਂਗੇ, ਚਲਾ ਕੇ ਚੈੱਕ ਕਰਕੇ ਫਿਰ ਪੇਮੈਂਟ ਲੈ ਕੇ ਆਉਂਦੇ ਹਾਂ।
ਮਤਲਬ ਜਦੋਂ ਅਗਲੇ ਨੇ ਕਹਿਤਾ ਕਿ ਹਾਂ ਸਾਡਾ ਆਟਾ ਭਾਈ ਪੀਂਦੀ ਆ, ਬੇਸਣ ਪੀਂਦੀ ਆ, ਮਿਰਚਾਂ ਪੀਂਦੀ ਆ।
ਪੀਂਦੀ ਆ, ਸਹੀ ਆ, ਸਾਨੂੰ ਪਾਸ ਹੈ। ਹਾਂਜੀ ਹਾਂਜੀ ਹਾਂ, ਇਹਦੇ ਵਿੱਚ ਆਏ ਆ ਵੀ ਆਪਾਂ ਦੋ ਹਜ਼ਾਰ ਰੁਪਈਆ ਐਡਵਾਂਸ ਬੁਕਿੰਗ ਕਰਾਉਣੀ ਆਂਗੇ।
ਜੀ ਜੀ
ਕਈ ਵਾਰ ਬੰਦੇ ਨੂੰ ਐਂ ਲੱਗਦਾ ਯਾਰ ਦੋ ਹਜ਼ਾਰ ਵੀ ਮਤਲਬ ਅਸੀਂ ਨਹੀਂ ਕਰਾਉਣਾ, ਕਈ ਵਾਰੀ ਕੋਈ ਨਹੀਂ ਵਿਸ਼ਵਾਸ ਕਰਦਾ ਦੋ ਹਜ਼ਾਰ ਦਾ ਵੀ, ਫਿਰ ਰਹਿਣ ਦਿਓ, ਸਾਨੂੰ ਆਰਡਰ ਲਿਖਾਓ ਅਤੇ ਅਸੀਂ ਘਰੇ ਜਾ ਕੇ ਚਲਾ ਕੇ ਚੈੱਕ ਕਰਕੇ ਕਿਤੇ ਹੀ ਹੈ, ਚਾਹੇ ਮਤਲਬ ਪਠਾਨਕੋਟ ਆ, ਪੰਜਾਬ ਪੰਜਾਬ ਦਾ, ਅਤੇ ਘਰੇ ਜਾ ਕੇ ਚਲਾ ਕੇ ਚੈੱਕ ਕਰਕੇ ਫਿਰ ਪੇਮੈਂਟ ਲੈ।
ਜੀ ਜੀ ਹੂੰ ਆਹ ਦੇਖੋ, ਇਹ ਤਾਂ ਨਾ ਇੱਥੇ ਜੇ ਕਿਸੇ ਦੀ ਤਸੱਲੀ ਕਰਾਉਣੀ ਆ, ਆਹ ਦੇਖੋ, ਆਹ ਮਿਰਚਾਂ ਵੀ ਲਿਆਈ ਬੈਠਾ, ਕਹਿੰਦਾ ਮਿਰਚਾਂ ਵੀ ਪੀਹ ਕੇ ਦਿਖਾ ਦਿਆਂਗੇ, ਪਰ ਮੈਂ ਇਹਨੂੰ ਕਿਹਾ ਵੀ ਬਾਈ ਸਾਦੇ ਤੋਂ ਭੌਂਕ ਜੀ ਨਹੀਂ ਚੱਲੀ ਜਾਣੀ, ਤੇ ਤਾਂ ਕਰਕੇ ਨਹੀਂ ਅਸੀਂ ਪੀਠੀਆਂ।
ਹਾਂਜੀ ਹਾਂਜੀ
ਮਤਲਬ ਜੇ ਕੋਈ ਪੀਠ ਕੇ ਦੇਖਣਾ ਚਾਹੁੰਦਾ ਤਾਂ ਮਿਰਚਾਂ ਵੀ ਭਾਵੇਂ ਆਪਦੇ ਘਰੇ ਜਾ ਕੇ ਪੀਠ ਕੇ ਦੇਖ ਲੈ, ਹਨਾ ਬਾਈ?
ਹਾਂਜੀ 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 ਹਾਂ ਹਾਂਜੀ ਹਾਂਜੀ ਇਹ ਆਪਣੇ ਤਿੰਨ ਮਾਡਲ ਹੈ ਜਿਹੜੇ, ਇਹ ਤਿੰਨੇ ਪ੍ਰਕਾਰ ਦੇ ਆਪਾਂ ਆਪ ਤਿਆਰ ਕਰੇ ਹੋਏ ਹੈਗੇ।
ਐਵੇਂ ਹੀ ਨਾ ਗੱਲਬਾਤ।
ਇਸ ਤੋਂ
ਤੇ ਪਰ ਜੇ ਕੋਈ ਗੁਜਰਾਤ ਮਾਡਲ ਵੀ ਖਰੀਦਣਾ ਚਾਹੁੰਦਾ ਤਾਂ ਖਰੀਦ ਸਕਦਾ ਤੁਹਾਡੇ ਤੋਂ
ਹਾਂ ਖਰੀਦ ਸਕਦਾ ਪਏ ਜੀ, ਆਹ ਦੇਖੋ ਗੁਜਰਾਤ ਮਾਡਲ ਵੀ ਪਏ ਆਪਣੇ ਕੋਲੇ ਹੈ, ਇਹ ਵੀ ਆਪਾਂ ਮਤਲਬ ਚਾਹੁੰਦਾ।
ਜੀ। ਜੇ ਜੇ ਕੋਈ ਖਰੀਦਣਾ ਚਾਹੁੰਦਾ ਖਰੀਦ ਸਕਦਾ, ਤੇ ਵੈਸੇ ਤੁਸੀਂ ਪ੍ਰੈਫਰ ਇਸ ਚੀਜ਼ ਨੂੰ ਕਰਦੇ ਹੋ।
ਹਾਂਜੀ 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 ਮਿਲ ਸਕਦੇ ਨੇ। ਹਾਂਜੀ ਹਾਂਜੀ ਹਾਂਜੀ
ਹਾਂ, ਮਤਲਬ ਜੇ ਤੁਹਾਡੀ ਚੁਆਇਸ ਆ ਕਿ ਤੁਸੀਂ ਜੇ ਉਹਨਾਂ ਤੋਂ ਉਹ ਵੀ ਖਰੀਦਣਾ, ਉਹ ਵੀ ਖਰੀਦ ਸਕਦੇ ਆ, ਗੰਨੇ ਵਾਲੀ ਖਰੀਦਣੀ ਗੰਨੇ ਵਾਲੀ ਵੀ ਖਰੀਦ ਸਕਦੇ ਆ। ਇੱਕ ਆ ਆ ਕੀ ਆ? ਆਹਾ ਆ ਵੀ ਚੱਕੀ ਆ
ਇਹ ਹਾਂ ਇਹ ਇਹ ਪਿਆਜ਼ ਵਾਲਾ ਗ੍ਰਾਈਂਡਰ ਹੈ ਜੀ, ਇਹ ਗ੍ਰੇਵੀ ਮਸ਼ੀਨ ਹੈ।
ਜੀ।
ਇਹ ਜਿਵੇਂ ਕਿ ਆਪਾਂ ਨੂੰ ਵਿਆਹ ਸ਼ਾਦੀਆਂ 'ਚ ਕਿਰਾਏ 'ਤੇ ਦੇਣ ਵਾਸਤੇ ਨੇ, ਜਾਂ ਮਤਲਬ ਜਿਵੇਂ ਗੁਰੂ ਘਰ ਦੇ ਵਿੱਚ ਆਪਾਂ ਨੂੰ ਕਿਸੇ ਨੂੰ ਚਾਹੀਦਾ, ਜਾਂ ਕਿਤੇ ਮਤਲਬ ਖੁਸ਼ੀ ਗਮੀ 'ਤੇ ਆਪਾਂ ਗੁਰੂ ਘਰ ਨੂੰ ਗਿਫਟ ਦੇਣਾ ਕੋਈ, ਉਹ ਆਪਾਂ ਇਹ ਮਤਲਬ ਪਿਆਜ਼ ਵਾਲਾ ਗ੍ਰਾਈਂਡਰ ਹੈ, ਇਹ ਆਪਾਂ ਦੇ।
ਜੀ ਹੂੰ ਹੂੰ ਇਹ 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 ਪਿਆਜ਼ ਨੂੰ ਕੀ ਕਰਦਾ, ਛਿੱਲਦਾ ਕੀ ਕਰ?
ਇਹ ਗ੍ਰਾਈਂਡ ਕਰਦਾ ਜੀ ਮਤਲਬ।
ਅੱਛਾ, ਛਿੱਲ ਕੇ ਉਹ ਉਹ ਕਰਦਾ।
ਹਾਂ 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 ਜਿਵੇਂ ਕੱਦੂਕਸ ਆਪਾਂ ਪਹਿਲਾਂ ਉਹਦੇ ਨਾਲ ਕਰਦੇ ਆਂਗੇ।
ਹਾਂ, ਗਲਾਸ ਨਾਲ ਕਰ ਦਿੰਦੇ ਸੀ।
ਹਾਂ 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 ਉਹ ਇਹ ਕੱਦੂਕਸ ਕਰਦਾ ਜੀ ਇਹ ਸਾਰਾ।
ਤੜਕਾ ਬਣਾਉਂਦਾ ਇਹ, ਇਹ ਪਿਆਜ਼ ਦਾ ਤੜਕਾ ਬਣਾਉਂਦਾ।
ਹਾਂਜੀ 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 ਹਾਂ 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 ਹਾਂਜੀ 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 ਨਹੀਂ ਨਹੀਂ, ਇਹ ਇਹ ਗੁਜਰਾਤ ਮਾਡਲ ਹੈ।
ਤੇ ਇਹ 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 ਵੀ ਤੁਹਾਡੇ ਕੋਲੋਂ ਮਿਲਦਾ? ਇਹ ਤੁਸੀਂ ਬਣਾਉਂਦੇ ਨਹੀਂ, ਇਹ ਇਹਦੀ ਡੀਲਰਸ਼ਿਪ ਬਣਦੀਆਂ ਚੱਕੀਆਂ ਹੀ ਆ।
ਹਾਂਜੀ ਹਾਂਜੀ ਹਾਂਜੀ
ਲੈ ਵੀ ਸੱਜਣੋ, ਬਾਈ ਹਰਭਜਨ ਸਿੰਘ ਹੋਣਾ ਦਾ ਨੰਬਰ ਤੁਹਾਨੂੰ ਸਕਰੀਨ ਤੇ ਦਿਸੀ ਜਾਂਦਾ। ਆਲ ਪੰਜਾਬ ਦੇ ਵਿੱਚ ਡਿਲੀਵਰੀ ਕਰਦੇ ਆ ਬਾਈ ਹੁਣੀ।
ਹਾਂਜੀ ਹਾਂਜੀ ਹਾਂਜੀ
ਜੇ ਇਸ ਤੋਂ ਦੂਰ ਨੇੜੇ ਆ ਤਾਂ ਐਂ ਨਹੀਂ ਗੱਲ, ਜੇ ਦੂਰ ਨੇੜੇ ਯੂਪੀ ਐਮਪੀ ਦੇ ਵਿੱਚ ਪੰਜਾਬੀ ਬੈਠਾ ਤੇ ਕਹਿਣਗੇ ਭਾਈ ਦੇਣੀ ਨਹੀਂ, ਉਹਦੇ ਲਈ ਵੀ ਕੋਈ ਹੀਲਾ ਵਸੀਲਾ ਹੋ ਜੂਗਾ, ਉਹ ਹੋ ਜੂਗਾ।
ਹਾਂ, ਟਰਾਂਸਪੋਰਟ 'ਤੇ ਬੁੱਕ ਕਰਾ ਦਿੰਦੇ।
ਫਿਰ ਇਹਨਾਂ ਦੇ ਹੁਣ ਆਪਾਂ ਰੇਟ ਦੀ ਗੱਲ ਵੀ ਕਰ ਲਈਏ।
ਹਾਂਜੀ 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 ਹਾਂਜੀ
ਨਹੀਂ, ਬਹੁਤ ਦੁਕਾਨਦਾਰ ਆ, ਮੈਂ ਰੇਟ ਦੀ ਗੱਲ ਤਾਂ ਨਹੀਂ ਸੀ ਕੀਤੀ ਕਿ ਬਹੁਤ ਦੁਕਾਨਦਾਰ ਕਈ ਵਾਰੀ ਰੇਟ ਦੱਸਦੇ ਨਹੀਂਗੇ ਕਈ ਕਈ।
ਦੱਸ ਦੇ ਆਪਾਂ ਦੱਸਦੇ ਹਾਂ ਰੇਟ, ਆਪਾਂ ਨੂੰ ਕੋਈ ਮਰਜ਼ੀ ਪੁੱਛੋ, ਕੋਈ ਚੱਕਰ ਨਹੀਂ ਹੈ, ਸਾਰਿਆਂ ਦਾ ਮਤਲਬ ਆਪਾਂ ਰੇਟ ਦੱਸਾਂਗੇ।
ਹਾਂ, ਕੀ ਕੀ ਰੇਟ, ਕੀ ਕੀ ਰੇਟ ਲਾਉਂਦੇ
ਆਹ ਦੇਖੋ ਜੀ, ਉਰੇ ਆ ਜਾਓ। ਹੁਣ ਇਹ ਜਿਹੜਾ ਇੱਕ ਐਚ ਪੀ ਦਾ ਮਾਡਲ ਹੈ, ਜਿਹੜਾ ਆਪਣਾ ਮਤਲਬ ਤਿਆਰ ਕਰਿਆ ਹੋਇਆ ਮਾਡਲ ਹੈ, ਇਹ ਵੈਸੇ ਗੁਜਰਾਤ ਦਾ ਜਿਹੜੇ ਮਾਡਲ ਆਉਂਦੇ ਹੈਗੇ, ਕੋਈ ਪਚਾਨਵੇਂ ਸੌ ਦਾ, ਕੋਈ ਦਸ ਹਜ਼ਾਰ ਰੁਪਏ ਦਾ।
ਜੀ? ਜੀ ਹੂੰ ਹੂੰ
ਇਹਦੀ ਕੀਮਤ ਹੈਗੀ ਗਿਆਰਾਂ ਹਜ਼ਾਰ ਅੱਠ ਸੌ ਰੁਪਏ।
ਜੀ
ਇਹ ਹੈਵੀ ਬੋਰਡ ਲੱਗਿਆ, ਇਹਦੇ ਵਿੱਚ ਤੂੜੀ ਵਾਲਾ ਬੋਰਡ ਨਹੀਂ ਲੱਗਿਆ, ਐਮ ਡੀ ਐਫ ਬੋਰਡ ਲੱਗਿਆ ਇਹਦੇ ਵਿੱਚ।
ਜੀ ਜੀ
ਵਧੀਆ ਟਾਇਰ, ਜਾਲੀ ਪੂਰੀ ਹੈਵੀ ਹੈ।
ਜੀ
ਕੋਈ ਵੀ ਮਤਲਬ ਸਮਾਨ ਲੈਣਾ ਆਪਾਂ, ਇਹਦਾ ਐਕਸਟਰਾ ਇੱਕ ਰੁਪਈਆ ਨਹੀਂ ਦੇਣਾ।
ਜੀ
ਇਹਦਾ ਗਿਆਰਾਂ ਹਜ਼ਾਰ ਅੱਠ ਸੌ ਰੁਪਈਆ ਰੇਟ ਹੈ ਜੀ।
ਗਿਆਰਾਂ ਹਜ਼ਾਰ ਅੱਠ ਸੌ ਚ ਦੁਕਾਨ ਤੋਂ ਚੱਕੇ ਕਿ ਗਿਆਰਾਂ ਹਜ਼ਾਰ ਅੱਠ ਸੌ ਚ ਘਰੇ ਜਾਵੇ?
ਨਹੀਂ, ਇਹਦੇ ਵਿੱਚ ਐਂ ਜੀ, ਜੇਕਰ ਆਪਣੀ ਮਤਲਬ ਕੋਈ ਵੀਡੀਓ ਦੇਖ ਕੇ ਆਪਾਂ ਨੂੰ ਫੋਨ ਕਰਦਾ ਹੈਗਾ, ਅੱਠ ਸੌ ਰੁਪਈਆ ਤਾਂ ਆਪਾਂ ਉਹਨਾਂ ਨੂੰ ਲੈਸ ਕਰ ਦਿਆਂਗੇ।
ਜੀ ਠੀਕ ਹੈ ਜੀ।
ਹਾਂਜੀ ਹਾਂ, ਅਤੇ ਇਹਦੇ ਵਿੱਚ ਪਲੱਸ ਹਜ਼ਾਰ ਰੁਪਈਆ ਹੋਊਗਾ ਹੋਮ ਡਿਲੀਵਰੀ ਦਾ।
ਗਿਆਰਾਂ ਹਜ਼ਾਰ ਅੱਠ ਸੌ ਚੋਂ ਗਿਆਰਾਂ ਹਜ਼ਾਰ ਚ ਰਹਿ ਗਏ ਜੀ। ਜੀ
ਇਹ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਘਰੇ ਡਿਲੀਵਰ ਹੋ ਜੂ।
ਠੀਕ ਆ।
Home delivery.
ਹਾਂ, ਮਤਲਬ ਕਹਿਣ ਤੋਂ ਭਾਵੇਂ ਬਾਰਾਂ ਹਜ਼ਾਰ ਚ ਅਗਲੇ ਦੇ ਘਰੇ ਪਹੁੰਚ ਜੂ।
ਹਾਂਜੀ ਹਾਂਜੀ, ਇਹਦੇ ਵਿੱਚ ਦੋ ਹਜ਼ਾਰ ਰੁਪਇਆ ਐਡਵਾਂਸ ਬੁਕਿੰਗ ਹੈ। ਜੇ ਨਹੀਂ ਕਰਾਉਣਾ ਉਹ ਵੀ ਤਾਂ ਵੀ ਕੋਈ ਚੱਕਰ ਨਹੀਂ ਹੈ, ਆਪਾਂ ਘਰੇ ਛੱਡ ਕੇ ਚਲਾ ਕੇ ਚੈੱਕ ਕਰਕੇ, ਜੇ ਨਹੀਂ ਪਸੰਦ ਆਉਂਦੀ ਤਾਂ ਜੇ ਆਪਾਂ ਨੂੰ ਕੋਈ ਦੋ ਹਜ਼ਾਰ ਰੁਪਇਆ ਬੁਕਿੰਗ ਕਰਦਾ ਤਾਂ ਆਪਾਂ ਦੋ ਹਜ਼ਾਰ ਰੁਪਇਆ ਅਗਲੇ ਨੂੰ ਦੇ ਕੇ ਤੇ ਆਪਾਂ ਮਤਲਬ ਮਸ਼ੀਨ ਚੱਕ ਲਿਆਵਾਂਗੇ।
ਹੂੰ ਹੂੰ ਆਪਦੀ ਮਸ਼ੀਨ ਚੱਕ ਲਿਆਵਾਂਗੇ। ਠੀਕ,
ਬਾਕੀ ਇਹ ਜਿਹਾ ਕੋਈ ਅਜੇ ਤੱਕ ਮਿਲਿਆ ਨਹੀਂ ਆਪਾਂ ਨੂੰ ਵੀ ਜਿਹਦੇ ਨਾ ਪਸੰਦ ਆਈ।
ਨਹੀਂ ਮਿਲਣਾ ਤੈਨੂੰ, ਨਹੀਂ ਮਿਲਣਾ, ਨਹੀਂ ਮਿਲਣਾ।
ਹਾਂਜੀ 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 ਹਾਂਜੀ।
ਤੇ ਇਸ ਤੋਂ ਵੱਡਾ ਮਾਡਲ?
ਫਿਰ ਇਸ ਤੋਂ ਬਾਅਦ ਦੋ ਐਚ ਪੀ ਮਾਡਲ ਆ ਗਿਆ।
ਜੀ
ਇਹਦੀ ਕੀਮਤ ਹੈ ਜੀ ਪੰਦਰਾਂ ਹਜ਼ਾਰ ਅੱਠ ਸੌ ਰੁਪਇਆ।
ਜੀ
ਵੈਸੇ ਇਹਨਾਂ ਦਾ ਮਤਲਬ ਪੰਜ ਚਾਰ ਸੌ ਰੁਪਿਆ ਰੇਟ ਵਾਧਾ ਘਟਦਾ ਰਹਿੰਦਾ ਹੈਗਾ, ਕਿਉਂ ਜਿਵੇਂ ਹੁਣ ਕਾਪਰ ਦੇ ਰੇਟ ਜ਼ਿਆਦਾ ਹੋ ਗਏ, ਮਤਲਬ ਪੰਜ ਸੌ ਰੁਪਿਆ ਪਲੱਸ ਹੋ ਜਾਂਦਾ।
ਜੀ ਜੀ
ਵੈਸੇ ਤੁਹਾਨੂੰ ਪੁਰਾਣੇ ਰੇਟ ਹੀ ਵੈਸੇ ਦੱਸ ਦਿੰਦੇ ਹਾਂ ਅਸੀਂ, ਇਹਦਾ ਪੰਦਰਾਂ ਹਜ਼ਾਰ ਅੱਠ ਸੌ ਰੁਪਿਆ ਰੇਟ ਹੈਗਾ।
ਜੀ ਜੀ।
ਇਹਦੇ ਵਿੱਚ ਅੱਠ ਸੌ ਰੁਪਿਆ ਆਪਾਂ ਮਤਲਬ ਜਿਹੜਾ ਵੀਡੀਓ ਦੇਖ ਕੇ ਆਪਾਂ ਨੂੰ ਫੋਨ ਕਾਲ ਕਰਦਾ ਹੈਗਾ ਉਹ ਆਪਾਂ ਮਤਲਬ ਲੈਸ ਕਰਦੇ ਹਾਂ ਪੰਦਰਾਂ ਹਜ਼ਾਰ ਰੁਪਏ ਪੰਦਰਾਂ ਹਜ਼ਾਰ ਰੁਪਏ ਦੀ।
ਤਾਂ ਅਗਲੇ ਨੂੰ ਮਿਲ ਗਈ ਪੰਦਰਾਂ ਹਜ਼ਾਰ ਦੀ। ਜੇ ਜੇ ਉਹ ਆਪਾਂ ਨੂੰ ਇੱਥੋਂ ਚੱਕੂਗਾ ਤਾਂ ਉਹਨੂੰ ਪੰਦਰਾਂ ਦੀ ਮਿਲੂ
ਜੇ ਆਪਾਂ ਨੂੰ ਹੋਮ ਡਿਲੀਵਰੀ ਕਰਵਾਊਗਾ ਅਗਲਾ, ਫਿਰ ਆਪਾਂ ਇਹ ਸੋਲਾਂ ਹਜ਼ਾਰ ਰੁਪਏ ਦੇ ਵਿੱਚ ਹੋਮ ਡਿਲੀਵਰੀ ਕਰਦੇ।
ਜੀ। ਠੀਕ ਆ। ਜੇ ਜਿਹੜੀ ਪੰਦਰਾਂ ਹਜ਼ਾਰ ਅੱਠ ਸੌ ਦਾ ਮਾਡਲ ਆ, ਜੇ ਤੁਸੀਂ ਇੱਥੋਂ ਚੱਕ ਲਿਆ ਨੇ ਤਾਂ ਪੰਦਰਾਂ ਹਜ਼ਾਰ ਦਾ ਲੈ ਜਾਓ, ਤੇ ਜੇ ਤੁਸੀਂ ਘਰੇ ਮੰਗਾਉਂਦੇ ਆ ਤਾਂ ਫਿਰ ਤੁਹਾਨੂੰ ਸੋਲਾਂ ਹਜ਼ਾਰ ਦਾ ਹੋਮ ਡਿਲੀਵਰੀ ਹੈ ਜੀ।
ਹਾਂਜੀ ਹਾਂਜੀ, ਪੰਦਰਾਂ ਹਜ਼ਾਰ ਰੁਪਏ ਦੀ, ਸੋਲਾਂ ਹਜ਼ਾਰ ਰੁਪਏ ਦੀ ਹੋਮ ਡਿਲੀਵਰੀ। ਹਾਂਜੀ ਹਾਂਜੀ ਹਾਂਜੀ। ਇਹ ਹੈ ਜੀ ਆਲ ਪੰਜਾਬ।
ਆਲ ਪੰਜਾਬ, ਆਲ ਪੰਜਾਬ ਜੀ।
ਇਹ ਦੋ ਐਚ ਪੀ, ਇਹਦੇ ਨਾਲ ਅੱਠ ਜਾਲੀਆਂ ਆਉਂਦੀਆਂ ਗੀਆਂ, ਹੌਪਰ, ਐਕਸਟਰਾ ਕਵਰ ਤੇ ਇਹਦਾ ਬਰੱਸ਼, ਸਾਰੀ ਚੀਜ਼ ਨਾਲ ਆਉਂਦੀ ਹੈ ਜੀ। ਇਹਦੇ ਕੋਈ ਐਕਸਟਰਾ ਪੈਸਾ ਨਹੀਂ ਦੇਣਾ ਇਹਦਾ।
ਇਹ ਹਾਂ ਜੀ
ਹੂੰ ਇਹ ਆਪਣਾ ਤਿੰਨ ਐਚ ਪੀ ਮਾਡਲ ਆ ਗਿਆ।
ਜੀ
ਇਹ ਆਪਣਾ ਪੂਰਾ ਹੈਵੀ ਮਾਡਲ ਹੈ।
ਜੀ
ਇਹ ਤਿੰਨ ਤੋਂ ਵੀ ਐਂ ਮੰਨ ਕੇ ਚੱਲੋ ਵੀ ਪਲੱਸ ਹੀ ਹੈ।
ਜੀ
ਇਹ ਵੀਹ ਹਜ਼ਾਰ ਰੁਪਏ ਦੀ ਹੋਮ ਡਿਲੀਵਰੀ ਹੈ ਜੀ। ਇਹਦੇ ਵਿੱਚ ਮਤਲਬ ਉੱਨੀ ਹਜ਼ਾਰ ਅੱਠ ਸੌ ਰੁਪਏ, ਅੱਠ ਸੌ ਰੁਪਏ ਲੈਸ ਕਰਨਾ ਹੈਗਾ, ਉੱਨੀ ਹਜ਼ਾਰ ਰੁਪਏ ਰੇਟ ਹੈ ਇਹਦਾ। ਜੇ ਆਪਾਂ ਹੋਮ ਡਿਲੀਵਰੀ ਕਰਾਂ ਵੀਹ ਹਜ਼ਾਰ ਰੁਪਏ 'ਚ ਤਿੰਨ ਐਚ ਪੀ ਦੀ ਚੱਕੀ ਹੈ।
ਜੀ
ਇਹਨਾਂ ਦਾ ਤੁਹਾਨੂੰ ਮੈਂ ਹੁਣ ਇਹਦੇ ਬਾਰੇ ਦੱਸ ਵੀ ਦਿੰਦਾ ਵੀ ਇਹ ਮਤਲਬ ਕਿੰਨਾ ਵਰਕ ਕਰਦੀ ਹੈ।
ਜੀ।
ਇਹ ਜਿਹੜੀ ਆਪਣੀ ਚੱਕੀ ਹੈ ਇਹ ਅੱਠ ਤੋਂ ਦਸ ਕਿਲੋ ਆਟਾ ਕੱਢਦੀ ਹੈ ਇੱਕ ਘੰਟੇ ਦਾ।
ਠੀਕ ਹੈ ਜੀ।
ਜਿਹੜਾ ਲੇਟੀ ਦਾਣਾ ਉਹ ਪੰਦਰਾਂ ਵੀਹ ਕਿਲੋ ਦੇ ਵਿੱਚ ਕਰੀਬ ਕੱਢ ਦਿੰਦੀ ਹੈ।
ਜੀ ਜੀ
ਇਹ ਆਪਾਂ ਮਤਲਬ ਜੇ ਸ਼ਹਿਰ 'ਚ ਰਹਿੰਦੇ ਹਾਂ ਤਾਂ ਆਪਾਂ ਨੂੰ ਇੱਕ ਐਚ ਪੀ ਦਾ ਮਾਡਲ ਹੀ ਲੈਣਾ ਚਾਹੀਦਾ।
ਜੀ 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 ਜੀ
ਦੂਸਰੀ ਗੱਲ ਦੋ ਐਚ ਪੀ ਦੀ, ਦੋ ਐਚ ਪੀ ਮਾਡਲ ਜਿਵੇਂ ਆਪਾਂ ਪਿੰਡਾਂ ਦੇ ਵਿੱਚ ਪੰਜ ਸੱਤ ਪਸ਼ੂ ਰੱਖਦੇ ਆਂਗੇ ਜਾਂ ਪੰਜ ਰੱਖਦੇ ਹਾਂ ਜਾਂ ਚਾਰ ਰੱਖਦੇ ਹਾਂ, ਕਿੰਨੇ ਵੀ ਆਪਾਂ ਨੂੰ, ਇਹ ਦੋ ਐਚ ਪੀ ਮਾਡਲ ਹੈ, ਇਹ ਪੰਦਰਾਂ ਤੋਂ ਵੀਹ ਕਿਲੋ ਆਟਾ ਕੱਢਦੀ।
ਜੀ ਜੀ
ਦੇਖੋ ਜਿੰਨਾ ਕੱਢੂਗੀ ਆਪਾਂ ਉਨਾ ਹੀ ਦੱਸੇਗਾ, ਇਹਦੇ ਵਿੱਚ ਮਤਲਬ ਆਪਾਂ ਵਧਾ ਕੇ ਨਹੀਂ ਦੱਸਦੇ।
ਜੀ।
ਪੰਦਰਾਂ ਤੋਂ ਵੀਹ ਕਿਲੋ ਆਟਾ, ਡੇਢ ਕੁਆਂਟਲ ਲੇਟੀ, ਜਿਵੇਂ ਕਿ ਆਪਾਂ ਪਸ਼ੂਆਂ ਨੂੰ ਰਿੰਨਣ ਵਾਲਾ ਦਲੀਆ ਮਤਲਬ ਬਣਾਉਣਾ, ਡੇਢ ਕੁਆਂਟਲ ਕੱਢ ਦਿੰਦੀ ਹੈ।
ਜੀ ਜੀ
ਜੇ ਆਪਾਂ ਇਹਦੀ ਦਾਣੇ ਦੀ ਗੱਲ ਕਰੀਏ, ਜਿਵੇਂ ਨੀਰੇ ਤੇ ਆਟਾ ਮਤਲਬ ਭੁੱਕਦੇ ਆਂਗੇ, ਥੋੜ੍ਹਾ ਜਿਹਾ ਮੋਟਾ ਹੁੰਦਾ ਹੈਗਾ, ਉਹ ਇੱਕ ਤੀਹ ਚਾਲੀ ਕਿਲੋ ਦੇ ਕਰੀਬ ਇਹ ਕੱਢ ਦਿੰਦੀ ਆਟਾ।
ਜੀ ਜੀ ਕੱਢ ਦਿੰਦੀ ਹੈ
ਬਾਕੀ ਹਲਦੀ, ਮਿਰਚ, ਧਨੀਆ ਤੁਹਾਨੂੰ ਮਤਲਬ ਵੀ ਪਿਸਾਈ ਕਰਕੇ ਦਿਖਾਤਾ, ਉਸ ਹਿਸਾਬ ਨਾਲ ਇਹ ਸਾਰੇ ਵਰਕ ਕਰਦੀ ਹੈ।
ਜੀ ਜੀ ਜੀ
ਇਹ ਮਾਡਲ ਆ ਗਿਆ ਤਿੰਨ ਐਚ ਪੀ ਦਾ, ਇਹ ਵੀਹ ਤੋਂ ਪੱਚੀ ਕਿਲੋ ਆਟਾ ਕੱਢੂ ਤੇ ਦੋ ਢਾਈ ਕੁਆਂਟਲ ਇਹ ਦਲੀਆ ਕੱਢ ਦਿੰਦੀ ਹੈਗੀ, ਬਾਕੀ ਪੰਜਾਹ ਸੱਠ ਕਿਲੋ ਦਾਣਾ ਕੱਢ ਦਿੰਦੀ ਹੈਗੀ।
ਜੀ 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 ਦਾ
ਇਹ ਆਪਣਾ ਮਤਲਬ ਵੱਡਾ ਮਾਡਲ ਆ ਗਿਆ, ਇਹ ਤਿੰਨ ਐਚ ਪੀ ਦਾ ਮਾਡਲ।
ਜੀ ਜੀ।
ਹਾਂਜੀ।
ਲੈ ਵੀ ਸੱਜਣੋ, ਜੇ ਕਿਸੇ ਵੀ ਸੱਜਣ ਨੇ ਬਾਈ ਹਰਭਜਨ ਸਿੰਘ ਹੋਣਾ ਤੋਂ ਚੱਕੀ ਮੰਗਾਉਣੀ ਆ, ਤੁਹਾਨੂੰ ਰੇਟ ਵੀ ਦੱਸਤੇ, ਤੁਹਾਨੂੰ ਡਿਲੀਵਰੀ ਡਿਲੀਵਰੀ ਚਾਰਜ ਵੀ ਦੱਸਤਾ, ਤੁਹਾਨੂੰ ਗਾਰੰਟੀ ਵੀ ਦੱਸਤੀ, ਤੁਹਾਨੂੰ ਪੀ ਕੇ ਵੀ ਦਿਖਾਤਾ। ਤੁਸੀਂ ਹੋਰ ਵੀ ਤਸੱਲੀ ਕਰਨੀ ਆ, ਹੋਰ ਵੀ ਕਰ ਸਕਦੇ ਆ ਸੱਜਣੋ। ਬਾਈ ਦਾ ਨੰਬਰ ਨੋਟ ਕਰ ਲਓ, ਜਿਹੜੇ ਵੀ ਸੱਜਣ ਨੂੰ ਚਾਹੀਦੀ ਆ ਫੋਨ ਕਰ ਲਿਓ।